ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਦਰਸ਼ਕਾਂ ਨੂੰ ਤੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ Parvinder jit Singh ਵੱਲੋਂ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel, ਨਾਲ ਹੀ Instagram ਤੇ Facebook page. ਆਪਾਂ ਰੋਜ਼ ਦੀ ਤਰ੍ਹਾਂ ਪ੍ਰੋਗਰਾਮ ਖਬਰਾਂ ਚੋਂ ਖਬਰ ਲੈ ਕੇ ਹਾਜ਼ਰ ਹੋਏ ਆ। ਹੁਣ ਆਪਾਂ ਗੱਲ ਗੱਲਬਾਤ ਕਰਦੇ ਹਾਂ ਢਿੱਲੋਂ ਸਾਹਿਬ ਨਾਲ ਤੇ ਫਤਿਹ ਦੀ ਪਾਉਣੇ ਆ ਸਾਂਝ। ਖਬਰਾਂ ਹੈਗੀਆਂ ਅੱਜ ਮੇਰੇ ਕੋਲੇ ਦੋ। ਪਹਿਲੀ ਖਬਰ ਮੈਂ ਢਿੱਲੋਂ ਸਾਹਿਬ, ਚਲੋ ਪਹਿਲਾਂ ਫਤਿਹ ਬੁਲਾਉਣੇ। ਢਿੱਲੋਂ ਸਾਹਿਬ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਖਬਰਾਂ ਮੇਰੇ ਕੋਲੇ ਦੋ ਨੇ ਜੀ। ਪਹਿਲੀ ਖਬਰ ਹੈਗੀ ਗੈਂਗਸਟਰਾਂ ਨਾਲ। ਗੈਂਗਸਟਰ ਜਿਹੜੇ ਆ ਮੁੱਖ ਧਾਰਾ ਵਿੱਚ ਆਉਣ ਲਈ ਮਤਲਬ ਖੱਜਲ ਖੁਆਰ ਹੋ ਰਹੇ ਆ, ਉਹਦਾ ਕੀ ਹੈ? ਤੇ ਦੂਜੀ ਖਬਰ ਹੈਗੀ ਨਵਜੋਤ ਕੌਰ ਸਿੱਧੂ ਨਾਲ, ਮੈਡਮ ਨਾਲ ਜੁੜੀ ਹੋਈ। ਪਹਿਲੀ ਖਬਰ ਮੈਂ ਇਹ ਦੱਸਦਾ ਜੀ ਤੁਹਾਨੂੰ, ਜਿਹੜੇ ਗੈਂਗਸਟਰ ਹੈ ਜੇ ਮੁੱਖ ਧਾਰਾ ਵਿੱਚ ਆਉਂਦੇ ਆ ਤਾਂ ਉਹਨਾਂ ਨੂੰ ਖੱਜਲ ਖੁਆਰ ਕਰਨ ਦਾ ਕੀ ਮਕਸਦ ਹੈ ਜੀ, ਉਹਦੇ ਬਾਰੇ ਸਾਡੇ ਜਿਹੜੇ ਦਰਸ਼ਕ ਤੇ ਸਰੋਤੇ ਆ ਉਹਨਾਂ ਨੂੰ ਮਾੜਾ ਜਿਹਾ ਦੱਸੋ ਜੀ।
ਦੇਖੋ, ਗੱਲ ਇਹ, ਜਦੋਂ ਆਪਾਂ ਗੈਂਗਸਟਰਾਂ ਦੀ ਗੱਲ ਕਰਦੇ ਆ, ਸਮਾਜ ਦੇ ਵਿੱਚ ਰਹਿੰਦੇ ਆ, ਕੋਈ ਬੰਦਾ ਕਿਸੇ ਵੀ ਹੱਦ ਤੱਕ ਜਾ ਸਕਦਾ ਹੈ, ਉਹਦੇ ਪਤਾ ਨਹੀਂ ਕੀ ਕੀ ਕਾਰਨ ਹੁੰਦੇ ਆ, ਕਿੰਨਾ ਕਾਰਨਾਂ ਕਰਕੇ ਬੰਦਾ ਗਲਤ ਰਸਤੇ ਪੈਂਦਾ ਹੈ।
ਜੀ।
ਤੇ ਜੇ ਆਪਾਂ ਜੇਲ੍ਹਾਂ ਨੂੰ ਦੇਖੀਏ ਤਾਂ ਜੇਲ੍ਹਾਂ ਦੇ ਨਾਂ ਅੱਜ ਕੱਲ੍ਹ ਜੇਲ੍ਹਾਂ ਨਹੀਂ, ਉਹਨਾਂ ਦਾ ਨਾਂ ਰੱਖਿਆ ਬਸ ਸੁਧਾਰ ਘਰ।
ਸੁਧਾਰ ਕਰ, ਠੀਕ ਹੈ
ਸੁਧਾਰ ਘਰ ਦੇ ਵਿੱਚ ਰਹਿ ਕੇ ਅਗਰ ਕੋਈ ਬੰਦਾ ਸੁਧਰ ਕੇ ਬਾਹਰ ਆਉਂਦਾ ਹੈ ਤੇ ਬਾਹਰ ਆ ਕੇ ਉਹ ਸਮਾਜ ਸੇਵਾ 'ਚ ਪੈਂਦਾ ਜਾਂ ਪੋਲੀਟੀਕਲ ਲਾਈਫ ਦੇ ਵਿੱਚ ਪੈਂਦਾ ਹੈ, ਜੇ ਤਾਂ ਉਹ ਰੂਲਿੰਗ ਪਾਰਟੀ ਦੇ ਨਾਲ ਹੈ ਤਾਂ ਉਹਦੀ ਵਾਹ ਵਾਹ ਬੱਲੇ ਬੱਲੇ, ਤੇ ਜੇ ਰੂਲਿੰਗ ਪਾਰਟੀ ਦੇ ਨਾਲ ਨਹੀਂ ਤਾਂ ਫਿਰ ਉਹਦੇ ਖਿਲਾਫ ਪਰਚੇ ਤੇ ਬੰਦੀਆਂ ਤੇ ਸਾਰਾ ਕੁਝ ਹੁੰਦਾ ਹੈ। ਇਹ ਕਿਉਂ?
ਜੀ। ਜੀ
ਮੈਂ ਜੇ ਆਪਾਂ ਇਤਿਹਾਸ ਦੇ ਪੰਨਿਆਂ ਤੇ ਨਿਗਾਹ ਮਾਰੀਏ ਤਾਂ ਪੰਜਾਬ ਦੀ ਹਿਸਟਰੀ ਦੇ ਵਿੱਚ ਇਹ ਦਰਸਾਉਂਦਾ ਕਿ ਪੰਜਾਬ ਦੀ ਹਿਸਟਰੀ ਦੇ ਵਿੱਚ ਜਿਹੜੇ ਨਾਇਕ ਬਣੇ ਨਾ ਲੋਕਾਂ ਦੇ, ਨਾਇਕ ਉਹ ਬਣੇ ਆ ਜਿਹੜੇ ਬਾਗੀ ਹੁੰਦੇ ਸੀ।
ਜੀ, ਬਾਗੀ ਹੁੰਦੇ ਸੀ।
ਜੇ ਆਪਾਂ ਸੁੱਚੇ ਸੂਰਮੇ ਦੀ ਗੱਲ ਕਰੀਏ, ਉਹ ਸਾਡਾ ਨਾਇਕ ਹੈ ਇਸ ਹਲਕੇ ਦਾ, ਜਿਹਦੇ ਬਾਰੇ ਇਹ ਹੈ ਕਿ ਸੁੱਚਾ ਸੂਰਮਾ ਜਿਹੜਾ ਹੈਗਾ ਇੱਕ ਨਿੱਕੀ ਜਿਹੀ ਗੱਲ ਤੋਂ ਚੱਲਦਾ ਚੱਲਦਾ ਉਹ ਇੱਕ ਡਕੈਤ ਬਣਿਆ ਤੇ ਡਕੈਤ ਬਣ ਕੇ ਉਹਨੇ ਮਾੜੇ ਕੰਮ ਵੀ ਕੀਤੇ, ਲੇਕਿਨ ਉਹਨੇ ਚੰਗੇ ਕੰਮ ਵੀ ਕੀਤੇ ਸੀ, ਜਿੰਨਾ ਚੰਗੇ ਕੰਮਾਂ ਕਰਕੇ ਲੋਕ ਅੱਜ ਉਹਦਾ ਕਿੱਸਿਆਂ 'ਚ ਜ਼ਿਕਰ ਕਰਦੇ।
ਨੈਕ ਜੀ, ਚੰਗੇ ਕੰਮ ਵੀ ਕੀਤੇ, ਜ਼ਿਕਰ ਕਰਦੇ
ਗੱਲ ਜਿਉਣੇ ਮੌੜ ਦੀ ਕਰੀਏ ਤਾਂ ਜਿਉਣਾ ਮੌੜ ਵੀ ਇਸੇ ਤਰ੍ਹਾਂ ਦਾ ਨਾਇਕ ਹੈ।
ਨੈਕ ਹੈ ਜੀ, ਬਿਲਕੁਲ
ਜੇ ਅਸੀਂ ਗੱਲ ਕਰੀਏ ਦੁੱਲਾ ਭੱਟੀ ਦੀ ਤੇ ਦੁੱਲਾ ਭੱਟੀ ਸਾਡੇ ਪੰਜਾਬੀਅਤ ਦਾ, ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦਾ ਨਾਇਕ ਹੈ, ਉਹਨੂੰ ਲੋਕ ਮੰਨਦੇ ਆ ਵੀ ਹਾਂ ਦੁੱਲਾ ਭੱਟੀ ਹੈ।
ਜੀ, ਨੈਕ ਹੈ ਜੀ।
ਦੋ ਢਾਈ ਮਹੀਨੇ ਸਾਡੇ ਜਿਹੜੇ ਹੈਗੇ ਆ ਰਹੇ, ਡਕੈਤ ਦੇ ਰੂਪ 'ਚ ਲੈ ਲਓ ਜਾਂ ਮਾਰਸ਼ਲ ਬੰਦੇ ਦੇ ਰੂਪ ਦੇ ਵਿੱਚ ਲੈ ਲਓ, ਜਿਹਨੂੰ ਜੱਗਾ ਡਾਕੂ ਕਿਹਾ ਗਿਆ, ਅਸਲ ਦੇ ਵਿੱਚ ਉਹ ਜੱਗਾ ਡਾਕੂ ਨਹੀਂ, ਉਹ ਗੈਰਤਮੰਦ ਵਿਦਰੋਹੀ ਸੀ।
ਜੀ, ਵਿਦਰੋਹੀ ਸੀ ਬਿਲਕੁਲ
ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਇਸ ਗੱਲ ਦਾ ਕਿ ਮੇਰੇ ਨਾਲ ਗੱਲਬਾਤ ਕਰਦੇ ਇਹ ਉਹਨਾਂ ਦੀ ਧੀ ਗੁਲਾਬ ਕੌਰ ਉਰਫ ਗੇਬੋ ਨੇ ਸ਼ਬਦ ਕਹੇ ਸੀ, ਜਿਹੜਾ ਸਾਨੂੰ ਡਿਟੇਲ ਨਾਲ ਗੱਲ ਦੱਸੀ ਸੀ, ਆਪਾਂ ਪਹਿਲਾਂ ਕਰ ਚੁੱਕੇ, ਮੈਂ ਦੁਹਰਾਉਂਦਾ ਨਹੀਂ।
ਜੀ, ਬਿਲਕੁਲ ਜੀ, ਬਿਲਕੁਲ ਜੀ।
ਜੇ ਅਸੀਂ ਹੁਣ ਅੱਗੇ ਆ ਜਾਈਏ ਤਾਂ ਪੰਜਾਬ ਦੇ ਵਿੱਚ ਇੱਕ ਮੂਵਮੈਂਟ ਉੱਠੀ ਸੀ ਜਿਹਨੂੰ ਨਕਸਲੀ ਲਹਿਰ ਕਹਿੰਦੇ ਆ।
ਨਕਸ਼ਲੀ ਹੈ, ਠੀਕ ਹੈ ਜੀ
ਨਕਸਲੀ ਲਹਿਰ ਜੇ ਉੱਠੀ ਸੀਗੀ ਤਾਂ ਨਕਸਲੀ ਲਹਿਰ ਇੱਕ ਵਿਚਾਰਧਾਰਕ ਲਹਿਰ ਸੀ, ਉਹਨਾਂ ਨੂੰ ਕਮਿਊਨਿਸਟ ਇਨਕਲਾਬੀ ਵੀ ਕਹਿ ਦਿੰਦੇ ਆ, ਕਿਉਂਕਿ ਕਮਿਊਨਿਸਟ ਪਾਰਟੀ ਦੀ ਵਿਚਾਰਧਾਰਾ ਜਿਹੜੀ ਹੈਗੀ ਹੈ ਨਾ, ਉਹ ਵਿਚਾਰਧਾਰਾ ਕਮਿਊਨਿਸਟ ਪਾਰਟੀ ਦੀ ਹੈ ਕਿ ਰੈਵੋਲੂਸ਼ਨ ਕਰਕੇ, ਇਨਕਲਾਬ ਕਰਕੇ ਜਿਹੜੇ ਦੱਬੇ ਕੁਚਲੇ ਲੋਕ ਹੈ, ਦੱਬੇ ਕੁਚਲੇ ਲੋਕਾਂ ਨੂੰ ਸੱਤਾ ਦੇ ਵਿੱਚੋਂ ਹਿੱਸਾ ਦੇਵੇ ਤੇ ਜਿਹੜੀ ਉਹਨਾਂ ਦੀ ਲੁੱਟ ਖਸੁੱਟ ਆ ਉਹ ਬੰਦ ਹੋਵੇ।
ਜੀ, ਜੀ, ਬੰਦ
ਇਹ ਸਿਧਾਂਤ ਹੈ। ਇਸ ਸਿਧਾਂਤ ਨੂੰ ਹਾਸਲ ਕਰਨ ਵਾਸਤੇ ਪਾਰਟੀ ਵੱਲੋਂ ਪਹਿਲਾਂ ਇੱਕ ਪ੍ਰੋਗਰਾਮ ਬਣਾਇਆ ਜਾਂਦਾ ਹੈ, ਫਿਰ ਉਸ ਪ੍ਰੋਗਰਾਮ ਨੂੰ ਕਿਵੇਂ ਲਾਗੂ ਕਰਨਾ ਉਹਦੇ ਲਈ ਇੱਕ ਪਾਲਿਸੀ ਬਣਾਈ ਜਾਂਦੀ ਹੈ।
ਜੀ।
ਬੜੇ ਵਾਰੀ ਮਤਲਬ ਪਾਲਿਸੀ ਦੇ ਮੁੱਦੇ ਦੇ ਉੱਤੇ ਮਤਭੇਦ ਵੀ ਹੁੰਦੀ ਹੈ। ਮੈਂ ਇੱਥੇ ਇਹ ਵੀ ਜ਼ਿਕਰ ਕਰ ਦੇਵਾਂ ਕਿ ਉੱਨੀ ਸੌ ਸੰਤਾਲੀ ਚ ਭਾਰਤ ਦੇ ਆਜ਼ਾਦ ਹੋਣ ਤੋਂ ਬਾਅਦ ਉੱਨੀ ਸੌ ਬਵੰਜਾ ਦੇ ਵਿੱਚ ਜਿਹੜੀਆਂ ਪਹਿਲੀਆਂ ਚੋਣਾਂ ਹੁੰਦੀਆਂ, ਜਦੋਂ ਸਾਡਾ ਸੰਵਿਧਾਨ ਲਾਗੂ ਹੋ ਗਿਆ ਸੀ, ਤਾਂ ਸਭ ਤੋਂ ਵੱਡੀ ਪਾਰਟੀ ਕਾਂਗਰਸ ਪਾਰਟੀ ਸੀ ਤੇ ਨੰਬਰ ਦੋ ਦੀ ਪਾਰਟੀ ਜਿਹੜੀ ਆ ਉਹ ਕਮਿਊਨਿਸਟ ਪਾਰਟੀ ਸੀ।
ਜੀ। ਕਮਿਊਨਿਸਟ।
ਲੇਕਿਨ ਬਾਅਦ ਵਿੱਚ ਕਮਿਊਨਿਸਟ ਪਾਰਟੀ ਫੁੱਟ ਦਰ ਫੁੱਟ ਦਾ ਸ਼ਿਕਾਰ ਹੁੰਦੀ ਰਹੀ।
ਜੀ।
ਕਈ ਵਾਰੀ ਗਲਤ ਫੈਸਲੇ ਲਏ ਗਏ ਤੇ ਉਹ ਗਲਤ ਫੈਸਲੇ ਵੀ ਉਲਟ ਪੈ ਗਏ। ਉੱਨੀ ਸੌ ਸਤਵੰਜਾ ਅਠਵੰਜਾ ਦੇ ਵਿੱਚ ਆ ਕੇ ਮਤਭੇਦ ਪੈਦਾ ਹੋਏ ਤੇ ਉੱਨੀ ਸੌ ਚੌਂਹਠ ਦੇ ਵਿੱਚ ਕਮਿਊਨਿਸਟ ਪਾਰਟੀ ਦੋ ਹਿੱਸਿਆਂ 'ਚ ਵੰਡੀ ਗਈ, ਇੱਕ ਸੀਪੀਆਈ ਰਹਿ ਗਈ ਤੇ ਦੂਜੀ ਸੀਪੀਐਮ ਬਣ ਗਈ।
ਵੰਡੀ। ਜੀ।
ਸੀਪੀਐਮ ਨੇ ਉਸ ਵੇਲੇ ਨਾਅਰਾ ਦੇ ਦਿੱਤਾ ਸੀ ਕਿ ਜਿਹੜੀ ਜਿਹੜੀਆਂ ਜਾਇਦਾਦਾਂ, ਵੱਡੀਆਂ ਜਾਇਦਾਦਾਂ, ਇਹ ਵੱਡੀਆਂ ਜਾਇਦਾਦਾਂ ਜਿਹੜੀਆਂ ਇਹ ਗਰੀਬਾਂ ਗੁਰਬਿਆਂ ਨੂੰ ਮਿਲਣੀਆਂ ਚਾਹੀਦੀਆਂ। ਸਤਾਹਠ ਦੇ ਵਿੱਚ ਜਿਹੜੀ ਹੈ ਜਿਹੜੀ ਅਣਕਿਆਸੀ ਸਰਕਾਰ ਬਣ ਗਈ, ਉੱਥੇ ਕਮਿਊਨਿਸਟ ਪਾਰਟੀ ਆਫ ਮਾਰਕਸਿਸਟ ਦੀ, ਮਾਰਕਸੀ ਕਮਿਊਨਿਸਟ ਪਾਰਟੀ ਦੇ ਨਾਲ ਕੁਝ ਹੋਰ ਪਾਰਟੀਆਂ ਵੀ ਸੀ। ਉਹ ਜਿਹੜੀ ਪਹਿਲੀ ਸਰਕਾਰ ਬਣੀ ਉੱਨੀ ਸੌ ਸਤਾਹਠ ਚ ਬੰਗਾਲ 'ਚ, ਤੇ ਜਿਹੜੇ ਉਹਨਾਂ ਦੇ ਵਿੱਚ ਗਰਮ ਖਿਆਲਾਂ ਵਾਲੇ ਬੰਦੇ ਸੀ, ਜਿਨ੍ਹਾਂ ਨੂੰ ਇਹ ਕਿਹਾ ਸੀ ਕਿ ਆਹ ਜ਼ਮੀਨਾਂ ਦੀ ਮਾਲਕੀ ਹੈ ਜਿਹੜੀ ਗਰੀਬ ਗੁਰਬੇ ਨੂੰ ਦੇਣੀ ਹੈ, ਉਹਦੇ ਵਾਸਤੇ ਉਹ ਕਹਿੰਦੇ ਜੀ ਦਿਓ। ਹੁਣ ਆਪਣੀ ਸਰਕਾਰ ਬਣ ਗਈ। ਸਰਕਾਰ ਹੁਣ ਜਿਹੜੇ ਸਿਸਟਮ ਦੇ ਵਿੱਚ ਬਣੀ ਹੈ, ਜਿਹੜੇ ਵਿਧਾਨ ਦੇ ਮੁਤਾਬਕ ਬਣੀ ਹੈ, ਸਰਕਾਰ ਇਜਾਜ਼ਤ ਕਿਵੇਂ ਦੇ, ਉਹ ਦੇ ਨਹੀਂ ਸਕਦੀ ਕਿ ਲੋਕਾਂ ਦੀਆਂ ਜ਼ਮੀਨਾਂ ਜਾਇਦਾਦਾਂ ਤੇ ਕਬਜ਼ੇ ਕਰ ਲਓ, ਕਿਉਂਕਿ ਕਾਨੂੰਨ ਮੁਤਾਬਕ ਉਹਨਾਂ ਨੂੰ ਲਿਆ ਨਹੀਂ ਜਾ ਸਕਦਾ ਸੀ।
ਆਜ਼ਾਦ ਜੀ।
ਇਹਦੇ ਵਾਸਤੇ ਕਾਨੂੰਨ ਬਣਨੇ ਸੀ। ਪਾਰਟੀ ਨਵੀਂ ਸੀ, ਪਹਿਲੀ ਵਾਰੀ ਬੰਗਾਲ 'ਚ ਸੱਤਾ 'ਚ ਆਉਂਦੀ ਹੈ ਤੇ ਗੱਲ ਗੜਬੜ ਹੋ ਗਈ। ਉਹਦੇ ਵਿੱਚੋਂ ਕੁਝ ਲੋਕਾਂ ਨੇ ਉੱਠ ਕੇ ਹਥਿਆਰਬੰਦ ਐਕਸ਼ਨ ਕਰਨਾ ਸ਼ੁਰੂ ਕੀਤਾ। ਉਹ ਨਕਸਲਵਾੜੀ ਏਰੀਏ 'ਚੋਂ ਸ਼ੁਰੂ ਹੋਇਆ ਸੀ, ਜਿਨ੍ਹਾਂ ਨੂੰ ਨਕਸਲੀ ਕਹਿੰਦੇ ਸੀ।
ਜੀ।
ਉਸ ਵੇਲੇ ਜਿਹੜੇ ਗਰਮ ਖਿਆਲਾਂ ਵਾਲੇ ਨੌਜਵਾਨ ਸੀ, ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਦੇ ਸੀ, ਕਮਿਊਨਿਸਟ ਪਾਰਟੀ ਦੇ ਨਾਲ ਰਿਲੇਟਡ ਸੀ ਜਿਹੜੇ, ਉਹ ਸਾਰੇ ਦੇ ਸਾਰੇ ਹੀ ਉਸ ਲਾਈਨ ਦੇ ਵਿੱਚ ਆ ਗਏ ਤੇ ਉਹਨਾਂ ਨੇ ਵੀ ਇਸ ਖਿੱਤੇ ਦੇ ਵਿੱਚ, ਬੰਗਾਲ ਦੇ ਵਿੱਚ ਕਾਫੀ ਕੰਮ ਕੀਤਾ। ਪੰਜਾਬ ਦੇ ਵਿੱਚ ਜਿਹੜੀ ਹੈਗੀ ਆ ਉਹਨਾਂ ਦੀ ਅਗਵਾਈ ਜਿਹੜੇ ਕਰਨ ਵਾਲੇ ਬੰਦੇ ਸੀ, ਉਹਨਾਂ 'ਚ ਬਹੁਤ ਵੱਡੇ ਵੱਡੇ ਨਾਂ ਸੀ। ਉਹਨਾਂ ਦੇ ਵਿੱਚ ਬਾਬਾ ਬੂਟਾ ਸਿੰਘ ਦਾ ਨਾਂ ਵੀ ਸੀ, ਜਿਹੜੇ ਗਦਰ ਪਾਰਟੀ ਦੇ ਵਿੱਚੋਂ ਹੁੰਦੇ ਹੋਏ ਕਮਿਊਨਿਸਟ ਮੂਵਮੈਂਟ ਦੇ ਵਿੱਚ ਜੁੜੇ, ਜਿਨ੍ਹਾਂ ਨੇ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਬਣਵਾਇਆ ਹੈ, ਉਹਦੇ ਵਿੱਚ ਵੀ ਉਹਨਾਂ ਦਾ ਯੋਗਦਾਨ ਸੀ। ਉਮਰ ਉਹਨਾਂ ਦੀ ਅੱਸੀ ਸਾਲ ਸੀ ਤੇ ਉਦੋਂ ਫਿਰ ਇੱਥੇ ਮੁਕਾਬਲੇ ਵੀ ਹੋਏ ਸੀ। ਇਹ ਕਿਹਾ ਗਿਆ ਕਿ ਇਹ ਲੋਕ ਜਿਹੜੇ ਹੈਗੇ ਇਹ ਅੱਤਵਾਦੀ ਹੈ, ਖੱਬੇ ਪੱਖੀ ਅੱਤਵਾਦੀ ਹੈ, ਇਹਨਾਂ ਨੂੰ ਮਾਰੋ, ਨਕਸਲਵਾੜੀਆਂ ਨੂੰ।
ਮਾਰੇ ਜੀ।
ਮੁਕਾਬਲਿਆਂ ਦਾ ਸਿਲਸਿਲਾ ਸ਼ੁਰੂ ਹੋਇਆ ਤੇ ਫਿਰ ਬਹੁਤ ਸਾਰੇ ਮੁੰਡੇ ਮਾਰੇ ਗਏ।
ਮਾਰੇ।
ਲਗਭਗ ਸੱਤਰ ਤੋਂ ਲੈ ਕੇ ਅੱਸੀ ਦੇ ਦਰਮਿਆਨ ਤੱਕ ਦੀ ਤਾਂ ਇੱਕ ਲਿਸਟ ਤੁਰੀ ਫਿਰਦੀ ਹੈ ਨਾ, ਜਿਹੜੀ ਲਿਸਟ ਉਸ ਵੇਲੇ ਦੀ ਹੈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਔਰ ਬਾਬਾ ਬੂਝਾ ਸਿੰਘ ਵੀ ਉਦੋਂ ਹੀ ਮਾਰੇ ਗਏ ਸੀ, ਜਿਹੜੇ ਅੰਮ੍ਰਿਤਧਾਰੀ ਸਿੰਘ ਵੀ ਸੀ ਨਾਲ।
ਮੁੱਖ ਮੰਤਰੀ ਬਣੇ। ਠੀਕ ਹੈ ਜੀ। ਅੰਮ੍ਰਿਤਸਰ ਜੀ।
ਠੀਕ ਹੈ, ਤੋ ਸੋ ਇਹਨਾਂ ਦੇ ਜਿਹੜੇ ਝੂਠੇ ਮੁਕਾਬਲੇ ਬਣਾਏ ਗਏ ਸੀ, ਹੁਣ ਉਹਨਾਂ ਨੂੰ ਆਪਾਂ ਕਹਿ ਦਈਏ ਕਿ ਉਹ ਗੈਂਗਸਟਰ ਜਾਂ ਉਹ ਅੱਤਵਾਦੀ ਹੈ, ਉਹ ਤਾਂ ਅਸਲ ਦੇ ਵਿੱਚ ਸਿਸਟਮ ਨੂੰ ਚੇਂਜ ਕਰਨਾ ਚਾਹੁੰਦੇ ਸੀ।
ਜੀ ਜੀ।
ਗਲਤੀਆਂ ਉਹਨਾਂ ਤੋਂ ਵੀ ਹੋ ਜਾਂਦੀਆਂ ਸੀ।
ਜੀ।
ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਰੱਖਿਆ ਜਾ ਸਕਦਾ ਸੀ, ਉਹਨਾਂ ਨੂੰ ਚੰਗੇ ਪਾਸੇ ਪਾਇਆ ਜਾ ਸਕਦਾ ਸੀ। ਉਹ ਤੋਂ ਬਾਅਦ ਫਿਰ ਆਪਾਂ ਪੰਜਾਬ ਦੀ ਗੱਲ ਕਰ ਲੈਂਦੇ।
ਜੀ।
ਪੰਜਾਬ ਦੇ ਵਿੱਚ ਇੱਕ ਮੂਵਮੈਂਟ ਸ਼ੁਰੂ ਹੋਈ।
ਜੀ।
ਉਹ ਮੂਵਮੈਂਟ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇਹ ਮੂਵਮੈਂਟ ਦੀ ਸ਼ੁਰੂਆਤ ਜਿਹੜੀ ਹੁੰਦੀ ਹੈ, ਇਹ ਹੈ ਜਦੋਂ ਨਿਰੰਕਾਰੀਆਂ ਦਾ ਤੇ ਸਿੱਖਾਂ ਦਾ ਟਕਰਾਅ ਹੁੰਦਾ ਹੈ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਨੂੰ।
ਅਠੱਤਰ ਚ।
ਇਹ ਹੁੰਦਾ ਹੈ ਤੁਹਾਡੇ ਅੰਮ੍ਰਿਤਸਰ ਸਾਹਿਬ ਤੋਂ।
ਜੀ।
ਉੱਥੇ ਨਿਰੰਕਾਰੀ ਆਪਦਾ ਸਮਾਗਮ ਕਰਦੇ ਸੀ, ਜਿਨ੍ਹਾਂ ਨੂੰ ਸਰਕਾਰ ਨੇ ਪ੍ਰਵਾਨਗੀ ਦਿੱਤੀ ਸੀ।
ਜੀ।
ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਅਖੰਡ ਕੀਰਤਨੀ ਜਥੇ ਵਾਲੇ ਉਹਦਾ ਵਿਰੋਧ ਕਰਦੇ ਸੀ ਕਿ ਇਹ ਬੰਦੇ ਜਿਹੜੇ ਹੈਗੇ ਆ, ਇਹ ਗੁਰਬਾਣੀ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਆ, ਇਹਨਾਂ ਦਾ ਅਸੀਂ ਸਮਾਗਮ ਨਹੀਂ ਹੋਣ ਦੇਣਾ।
ਵਿਰੋਧ ਕਰਦੇ।
ਦਰਬਾਰ ਸਾਹਿਬ ਚੋਂ ਅਰਦਾਸ ਕਰਕੇ ਉਧਰ ਨੂੰ ਤੁਰ ਪਏ, ਤੇਰਾਂ ਸਿੰਘ ਉਹਦੇ ਵਿੱਚ ਸ਼ਹੀਦ ਹੋ ਗਏ ਸੀ, ਮਾਰੇ ਗਏ ਸੀ।
ਜੀ।
ਔਰ ਉਸ ਵੇਲੇ ਜਿਹੜਾ ਮੁਖੀ ਸੀਗਾ ਨਿਰੰਕਾਰੀਆਂ ਦਾ, ਉਹਨੂੰ ਬਕਾਇਦਾ ਸਿਕਿਉਰਿਟੀ ਰਾਹੀਂ ਕੱਢ ਕੇ ਤੋਰਿਆ ਗਿਆ।
ਨਿਰੰਕਾਰੀ ਜੀ।
ਬਾਅਦ ਦੇ ਵਿੱਚ ਮੁਕੱਦਮਾ ਦਰਜ ਹੋਇਆ, ਮੁਕੱਦਮਾ ਪੰਜਾਬ 'ਚ ਨਹੀਂ ਚੱਲਿਆ, ਮੁਕੱਦਮਾ ਹਰਿਆਣੇ 'ਚ ਚੱਲਿਆ ਤੇ ਹਰਿਆਣੇ ਦੇ ਵਿੱਚੋਂ ਉਹ ਬੰਦਾ ਜਿਹੜੇ ਹੈਗੇ ਬਾ ਇੱਜ਼ਤ ਬਰੀ ਹੋ ਗਏ, ਤੇਰਾਂ ਸਿੰਘਾਂ ਦੇ ਕਤਲ ਰੁਲ ਗਏ।
ਹਰਿਆਣੇ 'ਚ ਬਰੀ ਅੱਛਾ ਜੀ।
ਪੰਜਾਬ ਦੀ ਸਰਕਾਰ ਨੇ ਉਹਦੀ ਅਪੀਲ ਵੀ ਨਹੀਂ ਸੀ ਕੀਤੀ।
ਅੱਛਾ ਜੀ।
ਤਾਂ ਕੁਦਰਤੀ ਤੌਰ ਤੇ ਫਿਰ ਰੋਹ ਵੱਧਦਾ ਗਿਆ ਤੇ ਵੱਧਦਿਆਂ ਵੱਧਦਿਆਂ ਰੋਜ਼ ਪੰਜਾਬ 'ਚ ਗੜਬੜ ਸ਼ੁਰੂ ਹੋਈ, ਫਿਰ ਮੁਕਾਬਲੇ ਹੋਏ ਤੇ ਬੰਦਿਆਂ ਦੀ ਮਾਰਾਮਾਰੀ ਸ਼ੁਰੂ ਹੋਈ।
ਮਾਰਾ ਮਾਰੀ
ਉਹ ਮਾਰਾਮਾਰੀ ਸ਼ੁਰੂ ਹੋਣ ਤੋਂ ਬਾਅਦ ਫਿਰ ਇੱਕ ਬਹੁਤ ਵੱਡਾ ਦੁਖਾਂਤ, ਆਪਰੇਸ਼ਨ ਬਲੂ ਸਟਾਰ ਤੋਂ ਲੈ ਕੇ ਇੰਦਰਾ ਗਾਂਧੀ ਦਾ ਕਤਲ ਤੇ ਫਿਰ ਬੇਅੰਤ ਸਿੰਘ ਦਾ ਕਤਲ ਤੇ ਕਿੰਨਾ ਕੁਝ ਹੋਇਆ, ਇਹ ਸਾਰਾ ਕੁਝ ਪੰਜਾਬ 'ਚ ਹੁੰਦਾ ਰਿਹਾ।
ਹੁੰਦਾ ਰਿਹਾ।
ਪੰਜਾਬ ਦੇ ਇੱਕ ਸੁਭਾਅ ਦਾ ਹਿੱਸਾ ਕਿ ਜੇ ਤਾਂ ਪਿਆਰ ਨਾਲ ਰੱਖੋਗੇ ਤਾਂ ਪੰਜਾਬ ਦੇ ਲੋਕ ਖੜਦੇ ਨਾਲ, ਤੇ ਜੇ ਪੰਜਾਬ ਨਾਲ ਨਹੀਂ ਰੱਖੋਗੇ ਤਾਂ ਫਿਰ ਗੱਲ ਉਲਟ ਵੀ ਹੁੰਦੀ ਹੈ।
ਜੀ। ਉਲਟ ਵੀ ਹੋਇਆ।
ਹੁਣ ਇਹਦੇ ਵਿੱਚ ਹੀ ਗੱਲ ਆ ਗਈ ਗੈਂਗਸਟਰਾਂ ਦੀ, ਕਿਉਂਕਿ ਜਵਾਨੀ ਨੂੰ ਜਦੋਂ ਰੁਜ਼ਗਾਰ ਨਹੀਂ ਮਿਲੂਗਾ, ਜਵਾਨੀ ਵਾਸਤੇ ਕੰਮ ਧੰਦੇ ਦੇ ਹਾਲਾਤ ਪੈਦਾ ਨਾ ਹੋਣਗੇ, ਤਾਂ ਫਿਰ ਕਹਿੰਦੇ ਹੁੰਦੇ ਵਿਹਲਾ ਮਨ ਸ਼ੈਤਾਨ ਦਾ ਘਰ, ਫਿਰ ਬੰਦਾ ਕਿਸੇ ਨਾ ਕਿਸੇ ਪਾਸੇ ਨੂੰ ਜਾਂਦਾ ਹੈ।
ਜੀ। ਜੀ। ਘਰ, ਬਿਲਕੁਲ ਜੀ। ਜੀ।
ਜੇ ਚੰਗੀਆਂ ਲਾਈਨਾਂ ਵਾਲੇ ਬੰਦੇ ਹੋਣ ਤਾਂ ਚੰਗੇ ਪਾਸੇ ਪੈ ਜਾਂਦੇ, ਮਾੜੀਆਂ ਲਾਈਨਾਂ ਵਾਲੇ ਲੋਕ ਹੋਣ ਤਾਂ ਮਾੜੇ ਪਾਸੇ ਪੈ ਜਾਂਦੇ, ਨਿੱਕੀਆਂ ਨਿੱਕੀਆਂ ਗੱਲਾਂ ਤੇ ਲੜਾਈਆਂ ਝਗੜੇ ਹੋ ਜਾਂਦੇ, ਸਕੂਲਾਂ ਕਾਲਜਾਂ ਦੇ ਵਿੱਚੋਂ ਹੁੰਦੇ ਹੋਏ ਯੂਨੀਵਰਸਿਟੀਆਂ ਤੱਕ ਚਲੇ ਜਾਂਦੇ, ਉੱਥੋਂ ਝਗੜਿਆਂ ਤੋਂ ਲੜਾਈਆਂ ਹੋ ਕੇ ਪਰਚੇ ਦਰਜ ਹੋ ਜਾਂਦੇ, ਇੱਕ ਹੋਇਆ ਦੋ ਹੋਇਆ ਤੇ ਇਸ ਤਰ੍ਹਾਂ ਗੱਲ ਤੁਰ ਪੈਂਦੀ ਹੈ।
ਜੀ। ਮਾੜੇ ਪਾਸੇ। ਜੀ। ਜੀ।
ਆਪਾਂ ਬੜੇ ਵਾਰੀ ਗੱਲ ਕੀਤੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਜਵਾਨੀ ਦੇ ਵਿੱਚ ਹਥਿਆਰਾਂ ਦੀ ਸ਼ੁਰੂਆਤ ਹੋਈ, ਉਹ ਡਿੰਪੀ ਚੰਦਭਾਨ ਤੋਂ ਸ਼ੁਰੂ ਹੋਈ ਸੀ।
ਚੰਦ ਪੰਦ, ਬਿਲਕੁਲ ਜੀ।
ਔਰ ਡਿੰਪੀ ਚੰਦਭਾਨ ਤੋਂ ਲੈ ਕੇ ਉਸ ਲਾਈਨ ਦੇ ਵਿੱਚ ਕਿੰਨੇ ਬੰਦੇ ਆਏ, ਜਿਨ੍ਹਾਂ ਬੰਦਿਆਂ ਨੂੰ ਆਪਾਂ ਕਹਿ ਸਕਦੇ ਹਾਂ ਵੀ ਡਿੰਪੀ ਦਾ ਵੀ ਮੁਕਾਬਲਾ ਹੋਇਆ, ਸ਼ੇਰਾ ਖੁੱਬਣ ਦਾ ਵੀ ਮੁਕਾਬਲਾ ਹੋਇਆ, ਤੁਹਾਡੇ ਜੀ ਬਾਅਦ ਦੇ ਵਿੱਚ ਰੌਕੀ ਦਾ ਰੋਕੀ ਰੋਕੀ ਵੀ ਮਾਰਿਆ ਗਿਆ।
ਮੈਂ ਕਿਹਾ ਬਿਲਕੁਲ ਬਿਲਕੁਲ ਜੀ।
ਇਸੇ ਤਰੀਕੇ ਆਪਾਂ ਦੇਖੀਏ ਤਾਂ ਜਿਹੜੇ ਉਹ ਭੁੱਲਰ ਹੋਰੀ ਸੀ, ਜੈਪਾਲ ਭੁੱਲਰ ਹੋਰੀ, ਉਹ ਵੀ ਮਾਰੇ ਗਏ।
ਉਹ ਵਿੱਕੀ ਵਰਗੇ ਬਹੁਤ ਬਹੁਤ ਮੁੰਡੇ ਆਏ
ਤੁਸੀਂ ਇਹ ਦੇਖੋ ਕਿ ਕਿੰਨੇ ਬੰਦੇ ਮਰਦੇ ਆਏ।
ਬੰਦੇ ਜੀ, ਬਿਲਕੁਲ ਜੀ, ਬਹੁਤ ਵਧੀਆ
ਇਹ ਸਾਰਾ ਮਾਮਲਾ ਜਿਹੜਾ ਹੈਗਾ ਪੰਜਾਬ ਦੀ ਹਿਸਟਰੀ ਦੇ ਨਾਲ ਜੁੜਿਆ ਹੋਇਆ, ਪੰਜਾਬ ਦੀ ਹਿਸਟਰੀ ਦਾ ਇੱਕ ਅੰਗ ਹੈ।
ਜੀ।
ਇਹਦੇ ਤੇ ਐਨਾਲਿਸਿਸ ਹੋਣਾ ਚਾਹੀਦਾ, ਇਹਦੇ ਤੇ ਰਿਸਰਚ ਹੋਣੀ ਚਾਹੀਦੀ ਹੈ ਕਿ ਕਿਹੜੇ ਪਾਸੇ ਨੂੰ ਜਾਂਦੀ ਹੈ ਤੇ ਇਹਦਾ ਇਲਾਜ ਹੋਣਾ ਚਾਹੀਦਾ।
ਜੀ। ਜਾਂਦੇ ਜੀ।
ਹੁਣ ਲਓ ਜੀ, ਹੁਣ ਜਿਹੜੀ ਤਾਜ਼ੀ ਖਬਰ ਆਪਣੇ ਕੋਲੇ, ਤਾਜ਼ੀ ਖਬਰ ਇਹ ਹੈ ਕਿ ਜਿਹੜੀ ਗੁਰਪ੍ਰੀਤ ਸਿੰਘ ਸੇਖੋਂ ਹੈ, ਗੁਰਪ੍ਰੀਤ ਸਿੰਘ ਸੇਖੋਂ ਲਗਭਗ ਦਸ ਸਾਲ ਦੀ ਜੇਲ੍ਹ ਕੱਟਣ ਤੋਂ ਬਾਅਦ ਹੁਣ ਉਹ ਬਾਹਰ ਆਇਆ ਹੋਇਆ।
ਜੀ। ਬਾਹਰ ਆਏ ਸੀ।
ਦੋ ਕੁ ਸਾਲ ਹੋ ਗਏ ਉਹਨੂੰ ਬਾਹਰ ਆਏ ਨੂੰ।
ਜੀ।
ਗੁਰਪ੍ਰੀਤ ਸੇਖੋਂ ਦੇ ਉੱਤੇ ਬਹੁਤ ਸਾਰੇ ਕੇਸ ਹੈ, ਕਈ ਕੇਸ ਹਾਲੇ ਵੀ ਚੱਲਦੇ ਆ, ਪੁਲਿਸ ਦਾ ਕਹਿਣਾ ਹੈ।
ਜੀ।
ਕਈ ਕੇਸਾਂ ਦੇ ਵਿੱਚ ਉਹ ਬੰਦਾ ਬਰੀ ਹੋ ਗਿਆ, ਬਰੀ ਹੋ ਗਿਆ, ਉਹ ਮੁੱਖ ਧਾਰਾ ਚ ਆ ਗਿਆ।
ਬਰੀ ਹੋ ਗਏ।
ਇੱਥੇ ਉਹਨੇ ਆ ਕੇ ਜਿਹੜਾ ਹੈਗਾ ਆਪਣੇ ਹਲਕੇ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਤਾ।
ਕੰਮ
ਉਹਨੇ ਕਹਿਤਾ ਮੈਂ ਗੈਂਗਸਟਰਵਾਦ ਛੱਡਿਆ, ਤੇ ਉਹਨੇ ਗੁਰਸਿੱਖੀ, ਗੁਰਸਿੱਖ ਤਾਂ ਹੈ ਹੀ ਹੈ, ਉਹਨੇ ਆ ਕੇ ਸਮਾਜ ਸੇਵਾ ਦਾ ਕੰਮ ਸ਼ੁਰੂ ਕਰਤਾ ਆਪਦੇ ਹਲਕੇ 'ਚ, ਕਿਉਂਕਿ ਐਨਰਜੀ ਤਾਂ ਹੈ ਨਾ ਬੰਦੇ 'ਚ, ਬੰਦੇ ਦੇ ਵਿੱਚ ਐਨਰਜੀ ਹੈ।
ਜੀ ਜੀ। ਕੰਮ ਸ਼ੁਰੂ ਕਰ ਬਿਲਕੁਲ। ਬਿਲਕੁਲ।
ਜੇਲ੍ਹ ਦੇ ਵਿੱਚ ਉਹਨੇ ਕੁਝ ਲਿਖਿਆ ਪੜ੍ਹਿਆ ਵੀ ਹੋਊਗਾ। ਔਰ ਮੈਂ ਤੁਹਾਨੂੰ ਇੱਥੇ ਇਹ ਦੱਸਦਾ ਕਿ ਪੰਜਾਬ ਦੇ ਵਿੱਚ ਜਿਹੜੀ ਜੇਲ੍ਹ ਬ੍ਰੇਕ ਹੋਈ ਹੈ, ਪੰਜਾਬ ਦੇ ਵਿੱਚ ਇਹ ਤੀਜੀ ਜੇਲ੍ਹ ਬ੍ਰੇਕ ਹੋਈ ਸੀ।
ਜੀ। ਨਾਭਾ ਜੀ। ਜੀ ਜੀ।
ਇੱਕ ਜੇਲ੍ਹ ਬ੍ਰੇਕ ਹੋਈ ਸੀ ਪਹਿਲਾਂ ਜਲੰਧਰ ਤੋਂ, ਜਦੋਂ ਮਜਾਰਾ ਮੂਵਮੈਂਟ ਚੱਲਦੀ ਹੁੰਦੀ ਸੀ, ਉਦੋਂ ਤਿੰਨ ਬੰਦੇ ਜਿਹੜੇ ਸੁਰੰਗ ਲਾ ਕੇ ਨਿਕਲ ਆਏ ਸੀ।
ਠੀਕ ਹੈ ਜੀ। ਨਿਕਲ ਆਈ।
ਉਹਦੇ ਵਿੱਚ ਰਜਿੰਦਰ ਸਿੰਘ ਸਰੀਰ ਸੀ, ਉਹਦੇ ਵਿੱਚ ਗੁਰਚਰਨ ਸਿੰਘ ਰੰਧਾਵਾ ਸੀ ਤੇ ਵਧਾਵਾ ਰਾਮ, ਇਹ ਸਾਰੇ ਕਾਮਰੇਡ ਸੀ, ਇਹ ਜੇਲ੍ਹ ਦੇ ਵਿੱਚੋਂ ਨਿਕਲੇ ਸੀ।
ਜੀ। ਬ੍ਰੇਕ ਕਰਕੇ ਆਏ ਜੀ।
ਦੂਜੀ ਜੇਲ੍ਹ ਬ੍ਰੇਕ ਜਿਹੜੀ ਹੋਈ ਹੈ ਉਹ ਚੰਡੀਗੜ੍ਹ 'ਚ ਹੋਈ ਹੈ।
ਚੰਡੀਗੜ੍ਹ।
ਚੰਡੀਗੜ੍ਹ ਭਾਵੇਂ ਯੂਨੀਅਨ ਟੈਰੀਟਰੀ ਹੈ, ਪਰ ਆਪਾਂ ਉਹਨੂੰ ਮੰਨਦੇ ਹਾਂ ਕਿ ਉਹ ਪੰਜਾਬ ਦੀ ਰਾਜਧਾਨੀ ਹੈ।
ਪੰਜਾਬ। ਬਿਲਕੁਲ ਜੀ।
ਉੱਥੋਂ ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਹਵਾਰਾ ਤੇ ਇਹ ਸਾਰੇ ਬੰਦੇ ਜਿਹੜੇ ਹੈਗੇ ਸੁਰੰਗ ਲਾ ਕੇ ਇਹ ਨਿਕਲੇ ਸੀ।
ਨਿਕਲੇ ਸੀ।
ਇੱਕ ਜੇਲ੍ਹ ਬ੍ਰੇਕ ਹੋਰ ਹੋਈ ਸੀ, ਉਹ ਹੋਈ ਸੀ ਨਾਭੇ ਦੀ ਜੇਲ੍ਹ ਬ੍ਰੇਕ, ਜਿੱਥੇ ਪੁਲਿਸ ਦੀਆਂ ਵਰਦੀਆਂ ਪਾ ਕੇ ਆ ਕੇ ਬੰਦਿਆਂ ਨੇ ਇਸ ਢੰਗ ਦੇ ਨਾਲ ਉੱਥੇ ਐਕਸ਼ਨ ਕੀਤਾ ਸੀ, ਉਹ ਆਪਣੇ ਬੰਦਿਆਂ ਨੂੰ ਛੁਡਾ ਕੇ ਲੈ ਗਏ ਸੀ।
ਜੀ। ਨਾਭੇ ਵਾਲੀ, ਬਿਲਕੁਲ। ਛੁਡਾ ਕੇ
ਜਿਹੜੇ ਬੰਦੇ ਛੁੱਟ ਕੇ ਗਏ ਸੀ ਉਹਨਾਂ ਦੇ ਵਿੱਚ ਗੁਰਪ੍ਰੀਤ ਸੇਖੋਂ ਵੀ ਸੀ, ਇਹਨੂੰ ਵੀ ਮੰਨਿਆ ਗਿਆ ਸੀ ਕਿ ਇਹ ਵੀ ਉਹਦਾ ਹੈਗਾ ਜਿਹੜਾ ਹੈਗਾ ਮਾਸਟਰਮਾਈਂਡ।
ਜੀ।
ਇਹ ਸਾਰੇ ਜਿਹੜੇ ਮਾਸਟਰਮਾਈਂਡ ਸੀ ਚਲੋ ਫੜੇ ਗਏ, ਫਿਰ ਬਾਅਦ ਦੇ ਵਿੱਚ ਇਹਨਾਂ ਦਾ ਸਾਰਾ ਕੁਝ ਹੋਇਆ, ਕੀਤਾ ਕਰਾਇਆ, ਕੈਦਾਂ ਵੀ ਕੱਟੀਆਂ ਤੇ ਬਾਹਰ ਆ ਗਿਆ।
ਨਾ।
ਬਾਹਰ ਆ ਕੇ ਜਦੋਂ ਹੁਣ ਉਹ ਮੁੱਖ ਧਾਰਾ ਦੇ ਵਿੱਚ ਆ ਕੇ ਉਹਨੇ ਇੱਕ ਸਮਾਜ ਸੇਵੀ ਕੰਮ ਸ਼ੁਰੂ ਕੀਤੇ, ਪੰਚਾਇਤੀ ਚੋਣਾਂ ਆ ਗਈਆਂ।
ਜੀ।
ਪੰਚਾਇਤੀ ਚੋਣਾਂ ਦੇ ਵਿੱਚ ਉਹਦੀ ਜਿਹੜੀ ਹੈਗੀ ਹੈ ਉਹਦਾ ਜਿਹੜਾ ਝੁਕਾਅ ਸੀ ਉਹ ਆਮ ਆਦਮੀ ਪਾਰਟੀ ਵਾਲੇ ਪਾਸੇ ਸੀ।
ਹਾਂ, ਠੀਕ।
ਆਮ ਆਦਮੀ ਪਾਰਟੀ ਦੇ ਐਮਐਲਏ ਦੇ ਨਾਲ ਮਤਲਬ ਉਹਦੇ ਰਿਲੇਸ਼ਨ ਚੰਗੇ ਸੀ, ਮਿਲ ਕੇ ਚੋਣਾਂ ਲੜੀਆਂ, ਕਿਸੇ ਨੇ ਉਹਨੂੰ ਹੱਥ ਨਹੀਂ ਲਾਇਆ, ਕਿਸੇ ਨੇ ਨਹੀਂ ਕਿਹਾ ਵੀ ਇਹ ਬੰਦਾ ਕੁਝ ਗੜਬੜ ਕਰਦਾ ਹੈ।
ਹੱਥ
ਹੁਣ ਆ ਗਈਆਂ ਪੰਚਾਇਤੀ ਅਦਾਰਿਆਂ ਦੀਆਂ ਚੋਣਾਂ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ।
ਅਦਾਰਿਆਂ ਦੀ। ਜੀ।
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਾਸਤੇ ਉਹਨੇ ਆਪਦੀ ਵਾਈਫ ਸਮੇਤ ਆਪਦੇ ਪਰਿਵਾਰ ਦੀਆਂ ਦੋ ਬੀਬੀਆਂ ਖੜੀਆਂ ਕਰ, ਸ਼ਾਇਦ ਉਹ ਵੀ ਦੋ ਦੀ ਵਾਈਫ ਹੀ ਹੈ, ਉਹਦੇ ਬਾਰੇ ਆਪਾਂ ਹਿਸਟਰੀ 'ਚ ਕਹਿ ਨਹੀਂ ਸਕਦੇ ਵੀ ਦੋ ਪਰਿਵਾਰ ਖੜੇ ਹੋ ਗਏ।
ਬਿਲਕੁਲ ਜੀ। ਜੀ।
ਮੇਰੇ ਕੋਲੇ ਪ੍ਰਵਿੰਦਰ ਉਹਨਾਂ ਦਿਨਾਂ ਦੇ ਵਿੱਚ ਇੱਕ ਟੈਲੀਫੋਨ ਆਇਆ ਜਦੋਂ ਇਹ ਹੁੰਦਾ ਸੀ, ਜਿਹੜੇ ਉੱਥੇ ਜਿੰਦੂ ਹੈ ਨਾ, ਜਿਹੜਾ ਦਿਹਾਤੀ ਤੋਂ ਐਮਐਲਏ ਹੁੰਦਾ, ਇਹਨਾਂ ਦਾ ਹੁਣ ਅੱਜ ਕੱਲ੍ਹ ਹਲਕਾ ਇੰਚਾਰਜ ਹੈ ਅਕਾਲੀ ਦਲ ਦਾ, ਉਹਦੇ ਵਿਰੋਧ ਵਿੱਚ ਮੇਰੇ ਕੋਲ ਟੈਲੀਫੋਨ ਆਇਆ ਇੱਕ ਅਕਾਲੀ ਲੀਡਰ ਦਾ।
ਜੀ। ਜੀ। ਜੀ।
ਉਹਨੇ ਮੈਨੂੰ ਕਿਹਾ ਵੀ ਜਿੰਦੂ ਜਿਹੜਾ ਹੈਗਾ ਇਹ ਸਮਝੌਤਾ ਕਰ ਰਿਹਾ ਹੈ ਆਪਣੇ ਨਾਲ ਗੁਰਪ੍ਰੀਤ ਸੇਖੋਂ ਨਾਲ, ਤੇ ਉਹ ਕਹਿੰਦੇ ਵੀ ਉਹਦਾ ਗੈਂਗਸਟਰ ਹੈ, ਇਹ ਵੋਟਾਂ ਉਹਨੂੰ ਪਵਾ ਰਿਹਾ, ਅਸੀਂ ਇਹਦਾ ਵਿਰੋਧ ਕਰਦੇ ਹਾਂ ਤੇ ਤੁਸੀਂ ਸਾਡੀ ਗੱਲ ਚੱਕੋ ਕਿਸੇ ਪਲੇਟਫਾਰਮ ਦੇ ਉੱਤੇ, ਤਾਂ ਉਹਦੀ ਵਜ੍ਹਾ ਕਾਰਨ ਸਾਡੀ ਹਾਈ ਕਮਾਂਡ ਤੇ ਗੱਲ ਕਰ ਲਵੇ।
ਸਿੱਖ ਹੋਣਾ। ਚੱਕੋ ਜੀ। ਗੱਲ ਕਰਨੀ।
ਮੈਂ ਕਿਸੇ ਹੋਰ ਪਲੇਟਫਾਰਮ ਤੇ ਗੱਲ ਕਹੀ ਕਿ ਅਕਾਲੀ ਦਲ ਨੂੰ ਆਪਦਾ ਹੱਥ ਪੈਰ ਮਾਰ ਲੈਣਾ ਚਾਹੀਦਾ, ਦੇਖ ਲੈਣਾ ਚਾਹੀਦਾ ਕਿਤੇ ਕੋਈ ਗੜਬੜ ਤਾਂ ਨਹੀਂ ਹੁੰਦੀ। ਲੇਕਿਨ ਉਹ ਬੰਦੇ ਦਾ ਬੇਸ ਹੈ, ਗੁਰਪ੍ਰੀਤ ਸੇਖੋਂ ਦਾ ਬੇਸ ਹੈ, ਮੇਰੇ ਖਿਆਲ ਅਕਾਲੀ ਲੀਡਰਸ਼ਿਪ ਨੇ ਦੇਖਿਆ ਬੇਸ ਹੈ, ਤੇ ਬੇਸ ਵਾਲਾ ਬੰਦਾ ਜੇ ਸਾਡੇ ਨਾਲ ਐਡਜਸਟਮੈਂਟ ਕਰਦਾ, ਉਹ ਅਕਾਲੀ ਦਲ ਨਹੀਂ ਜੁਆਇਨ ਕੀਤਾ ਉਹਨੇ, ਉਹਨੇ ਅਕਾਲੀ ਦਲ ਦੇ ਨਾਲ ਚੋਣ ਗੱਠਜੋੜ ਕੀਤੀ।
ਬੇਸ। ਜੀ। ਚੋਣ
ਉਹ ਜਿਹੜੀ ਕਿ ਦੋ ਸੀਟਾਂ ਤੋਂ ਜਿੱਥੇ ਉਹਦੇ ਆਪਦੇ ਪਰਿਵਾਰਕ ਮੈਂਬਰ ਖਲੋਤੇ ਆ, ਅਕਾਲੀ ਦਲ ਉਹਦੀ ਮਦਦ ਕਰਦਾ, ਬਾਕੀ ਥਾਵਾਂ ਦੇ ਉੱਤੇ ਉਹ ਅਕਾਲੀ ਦਲ ਦੀ ਮਦਦ ਕਰਦਾ।
ਉਹ ਕਰ ਲੈਦਾ
ਇਹਦਾ ਮਤਲਬ ਹੈ ਕਿ ਸਮਾਜ ਨੇ ਉਸ ਬੰਦੇ ਦੀ ਲੀਡਰਸ਼ਿਪ ਨੂੰ ਪ੍ਰਵਾਨ ਕੀਤਾ ਹੋਇਆ, ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਨੇ ਉਹ ਤੋਂ ਮਦਦ ਲਈ ਹੈ, ਹੁਣ ਅਕਾਲੀ ਦਲ ਉਹ ਤੋਂ ਮਦਦ ਲੈ ਰਿਹਾ, ਗੱਲ ਤਾਂ ਇੱਕੋ ਹੀ ਹੈ ਨਾ।
ਪ੍ਰਵਾਨ ਕੀਤਾ ਹੋਇਆ, ਬਿਲਕੁਲ ਜੀ। ਲਈ ਕੱਲ ਜੀ। ਇੱਕੋ ਹੀ।
ਪਰ ਹੁਣ ਹੋਇਆ ਕੀ, ਗੁਰਪ੍ਰੀਤ ਸੇਖੋਂ ਨੂੰ ਦੋ ਦਿਨ ਪਹਿਲਾਂ ਗ੍ਰਿਫਤਾਰ ਕਰ ਲਿਆ।
ਪੁਲਿਸ ਗ੍ਰਿਫਤਾਰ ਕਰ ਲਿਆ।
ਗ੍ਰਿਫਤਾਰ ਹੋਣ ਤੋਂ ਪਹਿਲਾਂ ਉਹਨੂੰ ਪਤਾ ਸੀ ਕਿ ਮੈਨੂੰ ਗ੍ਰਿਫਤਾਰ ਕਰਨਗੇ, ਉਹਨੇ ਇੱਕ ਵੀਡੀਓ ਬਣਾ ਕੇ ਕਹਿਤਾ ਕਿ ਮੈਨੂੰ ਗ੍ਰਿਫਤਾਰ ਕਰਨ ਦੇ ਯਤਨ ਕੀਤੇ ਜਾ ਰਹੇ ਹੈ।
ਜੀ।
ਉਹਦੇ ਸਮਰਥਕ ਇਕੱਠੇ ਹੋ ਗਏ, ਉਹਨੂੰ ਗ੍ਰਿਫਤਾਰ ਕਰ ਲਿਆ।
ਪਿੰਡ ਦੇ ਸਰਪੰਚ ਤੋਂ ਲਈ ਦਰਖਾਸਤ, ਕੇਸ ਕੀ ਪਾਇਆ? ਸੱਤ ਇਕਵੰਜਾ, ਨੁਕਸੇ ਅਮਨ ਕਾਨੂੰਨ।
ਸਤਗੁਣ।
ਡੀਐਸਪੀ ਸਾਹਿਬ ਦੀ ਮੈਂ ਵੀਡੀਓ ਸੁਣੀ, ਡੀਐਸਪੀ ਸਾਹਿਬ ਕਹਿੰਦੇ ਵੀ ਸਾਡੇ ਕੋਲ ਸ਼ਿਕਾਇਤ ਆਈ ਸੀ, ਸਰਪੰਚ ਨੇ ਸ਼ਿਕਾਇਤ ਦਿੱਤੀ ਹੈ, ਅੱਧੇ ਕੁ ਕੇਸਾਂ 'ਚ ਉਹ ਬਰੀ ਹੋਇਆ ਹੈ, ਅੱਧੇ ਕੁ ਕੇਸਾਂ ਦੇ ਵਿੱਚੋਂ ਜ਼ਮਾਨਤਾਂ ਵਗੈਰਾ ਤੇ ਆਇਆ ਹੋਇਆ ਹੈ ਤੇ ਅਮਨ ਕਾਨੂੰਨ ਨੂੰ ਬਰਕਰਾਰ ਰੱਖਣ ਵਾਸਤੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਹੈ।
ਜੀ।
ਲੋਕਾਂ ਨੇ ਉੱਥੇ ਜਾਮ ਕਰਤਾ, ਲੁਧਿਆਣਾ ਫਿਰੋਜ਼ਪੁਰ ਰੋਡ ਜਿਹੜੀ ਜਾਮ ਕਰਤੀ, ਉਹ ਕਹਿੰਦੇ ਜਿੰਨੀ ਦੇਰ ਛੱਡਦੇ ਨਹੀਂ ਅਸੀਂ ਚੱਕਾਂਗੇ ਨਹੀਂ।
ਜੀ ਜੀ।
ਇਨ ਦੀ ਮੀਨ ਟਾਈਮ ਕੀ ਹੋਇਆ ਕਿ ਉਹਦੀ ਮਾਤਾ ਨੇ ਇੱਕ ਪਟੀਸ਼ਨ ਦਾਇਰ ਕਰਤੀ ਹਾਈ ਕੋਰਟ 'ਚ, ਹੈਬੀਅਸ ਕਾਰਪਸ।
ਹਾਈ ਕੋਰਟ ਜੀ।
ਉੱਥੇ ਰਿਕਾਰਡ ਜਦੋਂ ਸਾਹਮਣੇ ਆਇਆ ਮਾਨਯੋਗ ਅਦਾਲਤ ਦੇ ਕਿ ਬੰਦੇ ਨੂੰ ਇੱਕ ਸੌ ਸੱਤ ਇਕਵੰਜਾ 'ਚ ਗ੍ਰਿਫਤਾਰ ਕੀਤਾ ਹੈ, ਪੁਰਾਣੀ ਇੱਕ ਸੌ ਸੱਤ ਇਕਵੰਜਾ ਸੀ ਆਰ ਪੀ ਸੀ ਦੀ ਨਵੀਂ ਇਹਨਾਂ ਨੇ ਕੁਛ ਹੋਰ ਧਾਰਾ ਬਣਾਈ ਵੀ ਹੈ, ਆਪਾਂ ਉਸੇ ਤੇ ਗੱਲ ਕਰਦੇ ਜਿਹੜੀ ਪ੍ਰਚਲਿਤ ਆ ਲੋਕਾਂ 'ਚ, ਕਿ ਬੰਦੇ ਨੂੰ ਗ੍ਰਿਫਤਾਰ ਕਰ ਲਿਆ।
ਜੀ। ਚੇਂਜ ਚੇਂਜ ਕਰਤੇ ਜੀ। ਜੀ।
ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਨੇ ਉਹਨੂੰ ਜ਼ਮਾਨਤ ਜਿਹੜੀ ਹੈਗੀ ਮਿਲਣੀ ਚਾਹੀਦੀ ਹੈ।
ਮਿਲਣੀ ਚਾਹੀਦੀ,
ਵੈਸੇ ਤਾਂ ਇਹ ਹੁੰਦੀ ਹੈ ਕਿ ਜੇ ਕਿਸੇ ਬੰਦੇ ਨੂੰ ਗ੍ਰਿਫਤਾਰ ਕੀਤਾ ਜਾਵੇ ਉਹਨੂੰ ਜਾਤੀ ਮੁਚੱਲਕੇ ਤੇ ਵੀ ਛੱਡ ਦਿੱਤਾ ਜਾਂਦਾ ਕਿ ਤੂੰ ਆਪਣੇ ਆਪ ਭਾਈ ਮੁਚੱਲਕਾ ਦੇ ਦੇ, ਨਹੀਂ ਤਾਂ ਉਹਨੂੰ ਕਹਿੰਦੇ ਕਿ ਭਾਈ ਤੈਨੂੰ ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ ਜੋ ਵੀ ਮਤਲਬ ਮੈਜਿਸਟ੍ਰੇਟ ਨੇ ਦੇਖਣਾ ਹੈ, ਇਹ ਐਸਡੀਐਮ ਜਾਂ ਜਿਹੜੇ ਹੁੰਦੇ ਆ ਐਗਜ਼ੈਕਟਿਵ ਮੈਜਿਸਟ੍ਰੇਟ ਨੇ ਲਿਖਣਾ ਹੁੰਦਾ ਹੈ ਜਾਂ ਸਬ ਡਿਵੀਜ਼ਨਲ ਮੈਜਿਸਟ੍ਰੇਟ ਨੇ, ਉਹਨੇ ਆਪਦੀ ਮਰਜ਼ੀ ਨਾਲ ਜੋ ਸ਼ਰਤ ਲਾਤੀ ਕਿ ਇੰਨੀ ਜ਼ਮਾਨਤ ਦੇਣੀ ਪੈਣੀ ਹੈ, ਉਹ ਬੰਦਾ ਜ਼ਮਾਨਤ ਦੇ ਦਿੰਦਾ ਤੇ ਉਹ ਰਿਹਾ ਹੁੰਦਾ ਨਾਲ ਦੀ ਨਾਲ।
ਛੱਡ ਦਿੱਤਾ ਜਾਂਦਾ ਜੀ। ਜੀ। ਜ਼ਮਾਨਤ
ਪਰ ਕਿਉਂਕਿ ਇਲੈਕਸ਼ਨ ਦੇ ਵਿੱਚ ਉਸ ਬੰਦੇ ਨੂੰ ਜਾਂ ਉਹਦੀਆਂ ਜਿਹੜੀਆਂ ਸੰਭਾਵਨਾਵਾਂ ਉਹਦੇ ਕੈਂਡੀਡੇਟਾਂ ਨੂੰ ਖਰਾਬ ਕਰਨਾ ਸੀ, ਰੂਲਿੰਗ ਪਾਰਟੀ ਨੂੰ ਇਹ ਲੱਗਦਾ ਸੀ ਕਿ ਸਾਡੇ ਖਿਲਾਫ ਇਹ ਗੜਬੜ ਹੋਊਗੀ। ਐਮਐਲ ਪਿੰਡ ਦਾ ਸਰਪੰਚ ਹੈ ਜਿਹੜਾ ਉਹ ਐਮਐਲਏ ਨਾਲ ਹੈ, ਐਮਐਲਏ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਦੇ ਐਮਐਲਏ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੀ ਹਦਾਇਤ ਹੋਣੀ ਹੈ ਕਿ ਗੁਰਪ੍ਰੀਤ ਸੇਖੋਂ ਨੂੰ ਗ੍ਰਿਫਤਾਰ ਕਰਕੇ ਤੇ ਬੰਦ ਕਰਤਾ ਹਵਾਲਾਤ।
ਆਮ ਫੜ ਕੇ ਲਿਆਓ, ਬੰਦ ਕਰ ਦਿਓ।
ਜਦੋਂ ਉਹਨੂੰ ਬੰਦ ਕਰਤਾ ਹਾਈ ਕੋਰਟ ਦੇ ਵਿੱਚ ਇਹ ਸਾਰਾ ਮਾਮਲਾ ਗਿਆ। ਮਾਨਯੋਗ ਹਾਈ ਕੋਰਟ ਤਾਂ ਕਾਨੂੰਨ ਦੇਖਦੀ ਹੈ ਨਾ, ਉਹ ਕਹਿੰਦੇ ਕਾਨੂੰਨ ਦੇ ਮੁਤਾਬਕ ਹਰ ਬੰਦੇ ਨੂੰ ਆਪਣੀਆਂ ਸਿਆਸੀ ਸਰਗਰਮੀਆਂ ਕਰਨ ਦੀ ਇਜਾਜ਼ਤ ਹੈ।
ਬਿਲਕੁਲ। ਇਜਾਜ਼ਤ ਹੈ ਬਿਲਕੁਲ।
ਜੇ ਉਹਦੇ ਖਿਲਾਫ ਕਿਸੇ ਨੇ ਕੋਈ ਐਪਲੀਕੇਸ਼ਨ ਦਿੱਤੀ, ਤੁਸੀਂ ਕਾਰਵਾਈ ਕਰਤੀ, ਜਿਹੜਾ ਦਾ ਕਾਨੂੰਨੀ ਹੱਕ ਹੈ ਜ਼ਮਾਨਤ ਦੇਣ ਦਾ, ਕਿਉਂ ਨਹੀਂ ਦਿੱਤੀ?
ਦਿੱਤੀ
ਉਹਨਾਂ ਨੇ ਕਿਹਾ ਵੀ ਇਹ ਤਾਂ ਕਿਸੇ ਬੰਦੇ ਦੇ ਜਿਹੜੀ ਹੈਗੀ ਨਿੱਜੀ ਆਜ਼ਾਦੀ, ਨਿੱਜੀ ਆਜ਼ਾਦੀ ਦੀ ਪਾਬੰਦੀ ਹੈ, ਉਹਦੇ ਤੇ ਪਾਬੰਦੀ ਹੈ, ਨਿੱਜੀ ਆਜ਼ਾਦੀ ਕਿਸੇ ਦੀ ਖੋਹੀ ਜਾ ਰਹੀ ਹੈ।
ਜੀ।
ਮਾਨਯੋਗ ਅਦਾਲਤ ਨੇ ਇੱਥੋਂ ਹੁਕਮ ਕਰਤਾ ਕਿ ਇਸ ਬੰਦੇ ਦੀ ਜ਼ਮਾਨਤ ਜਿਹੜੀ ਹੈ ਮਨਜ਼ੂਰ ਕੀਤੀ ਹੈ, ਇਹਨੂੰ ਰਿਹਾ ਕੀਤਾ ਜਾਵੇ।
ਰਿਹਾ ਕੀਤਾ
ਉਹਨਾਂ ਨੇ ਕਿਹਾ ਕਿ ਅਗਰ ਤੁਸੀਂ ਰਿਹਾ ਨਹੀਂ ਕਰੋਗੇ ਤਾਂ ਫਿਰ ਇਹਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਤੇ ਇਹਦੀ ਨਿੱਜੀ ਆਜ਼ਾਦੀ ਦੇ ਉੱਤੇ ਹਮਲੇ ਦਾ ਕੇਸ ਤੁਹਾਡੇ ਤੇ ਬਣੂਗਾ, ਸਖਤੀ ਕੀਤੀ ਜਾਊਗੀ।
ਜੀ, ਰਿਹਾ ਕਰ ਬਿਲਕੁਲ ਜੀ।
ਸ਼ਾਇਦ ਉਹਨੂੰ ਰਿਹਾ ਕਰਤਾ। ਹੁਣ ਉਹ ਰਿਹਾ ਹੋ ਗਿਆ, ਰਿਹਾ ਹੋ ਕੇ ਉਹ ਕੰਮ ਕਰੂਗਾ। ਇਸੇ ਤਰੀਕੇ ਆਪਾਂ ਤੁਸੀਂ ਦੇਖੇ ਪੰਜ ਮੁਕੱਦਮੇ ਦਰਜ ਹੋਏ ਕੰਚਨਪ੍ਰੀਤ ਦੇ ਖਿਲਾਫ।
ਬਿਲਕੁਲ ਜੀ।
ਕੰਚਨਪ੍ਰੀਤ ਕੌਰ ਜਿਹੜੀ ਹੈਗੀ ਹੈ ਉਹ ਬਾਹਰੋਂ ਆਉਂਦੀ ਹੈ, ਆਪਦੀ ਮਾਂ ਦੀ ਕੰਪੇਨ ਕਰਦੀ ਹੈ, ਉਹ ਤੋਂ ਪਹਿਲਾਂ ਉਹਦੇ ਤੇ ਕੋਈ ਮੁਕੱਦਮਾ ਨਹੀਂ, ਲੇਕਿਨ ਇਲੈਕਸ਼ਨ ਦੇ ਦੌਰਾਨ ਉਹਦੇ ਮੁਕੱਦਮੇ ਦਰਜ ਕਰਤੇ, ਪੰਜ ਪੰਜ ਮੁਕੱਦਮੇ ਦਰਜ ਕਰਤੇ।
ਜੀ। ਪੰਜ ਪੰਜ ਦਾ ਕੱਪ ਪੰਜ ਕਰ
ਉਹਨਾਂ ਪੰਜਾਂ ਮੁਕੱਦਮਿਆਂ ਦੇ ਵਿੱਚੋਂ ਉਹਨੂੰ ਰਿਲੀਫ ਮਿਲ ਗਈ, ਔਰ ਰਿਲੀਫ ਮਿਲ ਗਈ ਤੇ ਉਹਦੇ ਨਾਲ ਜਿਹੜੀ ਜਿੰਨੀ ਮਤਲਬ ਉਹਨੂੰ ਬਣਾ ਕੇ ਇੱਕ ਗੈਂਗਸਟਰ, ਗੈਂਗਸਟਰ ਕਿਸੇ ਦਾ ਰਿਸ਼ਤੇਦਾਰ ਗੈਂਗਸਟਰ ਹੋ ਸਕਦਾ ਹੈ, ਉਹਦਾ ਹਸਬੈਂਡ ਵੀ ਗੈਂਗਸਟਰ ਹੋ ਸਕਦਾ, ਉਹਦਾ ਪਿਓ ਵੀ ਹੋ ਸਕਦਾ ਹੈ।
ਰਿਲੀਫ ਮਿਲ ਗਈ ਹਾਂ ਬਿਲਕੁਲ ਜੀ। ਜੀ।
ਉਹਨੇ ਕੋਈ ਅਪਰਾਧ ਕੀਤਾ ਕਿ ਨਹੀਂ ਕੀਤਾ?
ਨਹੀਂ ਕੀਤਾ ਬਿਲਕੁਲ।
ਜੇ ਉਹਨੇ ਅਪਰਾਧ ਨਹੀਂ ਕੀਤਾ, ਤੁਸੀਂ ਉਹਨੂੰ ਨਜ਼ਰਬੰਦ ਕਿਉਂ ਕਰਦੇ?
ਨਜ਼ਰਬੰਦ ਕਿਉਂ ਕਰ
ਇਹਨਾਂ ਨੇ ਕੰਚਨਪ੍ਰੀਤ ਨੂੰ ਤਰਨ ਤਾਰਨ ਦੀ ਲੀਡਰ ਬਣਾਤਾ, ਫਿਰੋਜ਼ਪੁਰ ਦਾ ਲੀਡਰ ਬਣ ਗਿਆ ਗੁਰਪ੍ਰੀਤ ਸੇਖੋਂ।
ਲੀਡਰ ਬਣਾ ਤਾ, ਬਿਲਕੁਲ ਜੀ। ਸੇਖੋਂ।
ਦੋਨਾਂ ਦਾ ਪਿਛੋਕੜ ਜੇ ਦੇਖੀਏ, ਕੰਚਨਪ੍ਰੀਤ ਦੀ ਤਾਂ ਕੱਲੀ ਸਿਰਫ ਜਿਹੜੇ ਮੁੰਡੇ ਨਾਲ ਅੰਮ੍ਰਿਤਪਾਲ ਨਾਲ ਵਿਆਹ ਹੋਇਆ, ਉਹਦੇ ਤੇ ਇਲਜ਼ਾਮ ਹੈ ਕਿ ਉਹਦੇ ਤੇ ਵੀਹ ਬਾਈ ਪਰਚੇ ਪਰਚੇ ਸੱਚ ਕਿੰਨੇ ਆ, ਝੂਠ ਕਿੰਨੇ ਆ।
ਵਿਆਹ ਹੋਇਆ ਜੀ।
ਮੈਂ ਤਾਂ ਮੇਰਾ ਤਾਂ ਜਿੰਦਾ ਜਾਤੀ ਤਜਰਬਾ ਉਹ ਇਹ ਹੈ ਕਿ ਜਦੋਂ ਇੱਕ ਬੰਦੇ ਦੇ ਖਿਲਾਫ ਦੋ ਪਰਚੇ ਦਰਜ ਹੋ ਜਾਣ ਨਾ, ਉਦੋਂ ਫਿਰ ਦੇ ਪਰਚੇ ਤੇ ਪਰਚਾ ਪੁਲਿਸ ਹਰ ਜਿਹੜਾ ਅਨਸੋਲਵਡ ਕੇਸ ਹੁੰਦੀ ਹੈ ਉਹਦੇ ਤੇ ਪਾਈ ਜਾਂਦੀ, ਤੇ ਜਦੋਂ ਫਿਰ ਉਹਨਾਂ ਦੇ ਅੱਗੇ ਅਦਾਲਤਾਂ ਜਾਂਦੇ ਤੇ ਅਦਾਲਤਾਂ ਦੇ ਵਿੱਚੋਂ ਪਰਚੇ ਧੜਾ ਧੜ ਡਿੱਗਦੇ ਰਹਿੰਦੇ।
ਆ ਬਿਲਕੁਲ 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 ਜੀ, ਉਹਦੇ ਤੇ ਪਾ ਦਿੰਦੀ ਹੈ, ਡਿੱਗਦੇ ਰਹਿੰਦੇ। ਬਿਲਕੁਲ
ਇਹ ਸਾਰਾ ਕੁਝ ਹੁੰਦਾ, ਪਰਚਿਆਂ ਦੀ ਕੋਈ ਨਿਸ਼ਾਨੀ ਹੈ, ਕਨਵਿਕਸ਼ਨ ਕਿੰਨੀ ਹੋਈ ਹੈ ਉਹਨੂੰ, ਉਹ ਬੰਦਾ ਭਗੌੜਾ ਹੈ, ਉਹਨੂੰ ਫੜਿਆ ਜਾ ਸਕਦਾ।
ਬਿਲਕੁਲ ਜੀ,
ਲੇਕਿਨ ਜਿਹੜੀ ਹੈਗੀ ਕੰਚਨਪ੍ਰੀਤ ਕੌਰ ਨੂੰ ਇਸ ਤਰ੍ਹਾਂ ਹੀਰੋ ਬਣਾ ਕੇ ਪੇਸ਼ ਕਰਤਾ, ਇਸ ਵੇਲੇ ਉਹ ਮਾਝੇ ਦੀ ਅਨਡਿਸਪਿਊਟਡ ਲੀਡਰ ਦੇ ਚੋਣ ਲੜ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਦੀ, ਠੀਕ ਹੈ, ਰਿਜ਼ਲਟ ਪਤਾ ਨਹੀਂ ਕੀ ਹੋਣਾ ਕੀ ਨਹੀਂ ਹੋਣਾ।
ਲੀਡਰ ਲੜ ਰਹੇ, ਬਿਲਕੁਲ ਜੀ। ਬਾਕੀ ਹੋਣਾ ਬਿਲਕੁਲ।
ਹੁਣ ਇਹੀ ਚੀਜ਼ ਜਿਹੜੀ ਹੈਗੀ ਇਹਨੂੰ ਸੇਖੋਂ ਨੂੰ, ਸੇਖੋਂ ਤੇ ਕੰਚਨਪ੍ਰੀਤ ਮੁੱਖ ਧਾਰਾ 'ਚ ਹੈ।
ਮੁੱਖ ਧਾਰਾ
ਇਸੇ ਤਰੀਕੇ ਅਸੀਂ ਦੇਖੀਏ ਤਾਂ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ ਹੈ, ਉਹਨੇ ਭਾਰਤੀ ਕਨਸਟੀਟਿਊਸ਼ਨ ਦੀ ਸਹੁੰ ਖਾਧੀ ਹੈ ਤੇ ਉਹਦੀ ਜ਼ਮਾਨਤ ਦਾ ਵੀ ਅਸੀਂ ਵਿਰੋਧ ਕਰ ਰਹੇ ਹਾਂ।
ਲੜੀ, ਬਿਲਕੁਲ ਜੀ।
ਮੇਰੇ ਖਿਆਲ ਮੁਤਾਬਕ ਵੀ ਅੰਮ੍ਰਿਤਪਾਲ ਸਿੰਘ ਦੀ ਜ਼ਮਾਨਤ ਦਾ ਵਿਰੋਧ ਕਰਦੇ ਆ, ਪੈਰੋਲ ਦਾ ਪੈਰੋਲ ਦਾ ਵਿਰੋਧ ਕਰ ਰਹੀ ਹੈ ਸਾਡੀ ਸਰਕਾਰ ਕਿ ਇਹ ਬੰਦਾ ਜੇ ਬਾਹਰ ਨਿਕਲਿਆ ਨਾ, ਜੇ ਪਾਰਲੀਮੈਂਟ ਵੀ ਚਲਾ ਗਿਆ ਉੱਥੇ ਪਤਾ ਨਹੀਂ ਕੀ ਬੋਲਤੇ, ਜੇ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਿੰਦੇ ਨੇ ਕੋਈ ਦੋ ਸ਼ਬਦ ਬੋਲਤੇ ਨਾ ਪੰਜ ਪਾਣੀਆਂ ਨੂੰ ਅੱਗ ਲੱਗ ਜੂਗੀ।
ਜੀ ਪਰੋਲ ਜੀ, ਕੀ ਬੋਲਦੇ, ਅੱਗ ਲੱਗ ਜੂਗੀ, ਕਿਹੋ ਜਿਹੀਆਂ ਖੇਡਾਂ, ਬਿਲਕੁਲ ਜੀ।
ਯਾਰ ਇਹ ਕਿਹੋ ਜਿਹੀ ਕਿਹੋ ਜਿਹਾ ਕਿਵੇਂ ਕਿਹੋ ਜਿਹੇ ਕੰਮ ਹੋ ਰਹੇ? ਕਨਸਟੀਟਿਊਸ਼ਨ ਜਿਸ ਚੀਜ਼ ਦੀ ਇਜਾਜ਼ਤ ਦਿੰਦਾ, ਤੁਸੀਂ ਉੱਤੇ ਐਨ ਐਸ ਏ ਲਾਤਾ ਲਾਤਾ, ਉਹ ਆਪੇ ਫੇਸ ਕਰੂਗਾ ਉਹ ਤੇ ਜੇਲ੍ਹ ਕਟੇ, ਪਰ ਜਿਹੜਾ ਉਹਦਾ ਰਾਈਟ ਹੈ ਪਾਰਲੀਮੈਂਟ ਜਾਣ ਦਾ ਉਹ ਵੀ ਰੋਕਿਆ ਜਾ ਰਿਹਾ, ਅਦਾਲਤਾਂ ਵੀ ਉੱਥੇ ਬੇਬਸ ਹੋਈਆਂ ਪਈਆਂ।
ਲਾਤਾ, ਬਿਲਕੁਲ ਜੀ। ਉਹ ਵੀ ਰੋਕ ਬੰਦ ਕਰਤਾ ਜੀ, ਬਿਲਕੁਲ ਜੀ।
ਹੁਣ ਇੱਥੇ ਦੇਖੋ ਕਿ ਇੰਜੀਨੀਅਰ ਰਸ਼ੀਦ ਜਿਹੜਾ ਬਿਲੋਂਗ ਕਰਦਾ ਹੈ ਜੰਮੂ ਕਸ਼ਮੀਰ ਨੂੰ, ਉਹ ਬੰਦਾ ਬੰਦ ਹੈ ਤਿਹਾੜ ਜੇਲ੍ਹ 'ਚ, ਉਹਨੂੰ ਤਾਂ ਦੋ ਵਾਰੀ ਮਿਲ ਗਈ ਇਜਾਜ਼ਤ, ਉਹ ਜਾਂਦਾ ਪਾਰਲੀਮੈਂਟ ਦੇ ਵਿੱਚ, ਉਹਨੂੰ ਇਜਾਜ਼ਤ ਮਿਲ ਨਹੀਂ ਰਹੀ, ਇਹ ਵਿਤਕਰੇਬਾਜ਼ੀ ਕਿਉਂ?
ਜੀ ਜੰਮੂ ਕਸ਼ਮੀਰ ਤੋਂ ਜੀ, ਜੀ ਜੀ ਜੀ
ਸੋ ਮੈਨੂੰ ਇਹ ਲੱਗਦੀ ਹੈ ਕਿ ਪੰਜਾਬ ਜਿਹਨੇ ਪਹਿਲਾਂ ਬੜਾ ਸੰਤਾਪ ਝੱਲਿਆ ਵੈ, ਇਸ ਪੰਜਾਬ ਨੂੰ ਮੁੜ ਕੇ ਫੇਰ ਮਤਲਬ ਜਿਹੜੇ ਬੰਦੇ ਬਾਹਰ ਆ ਕੇ ਯਾਰ ਠੀਕ ਕੰਮ ਕਰਦੇ, ਕੀ ਤੁਸੀਂ ਉਹਨਾਂ ਨੂੰ ਕੰਮ ਨਹੀਂ ਕਰਦੇ ਹੋ?
ਜੀ ਬਿਲਕੁਲ ਜੀ।
ਕੀ ਉਹਨਾਂ ਨੇ ਜਿਹੜਾ ਫੈਸਲੇ ਲਏ ਆ ਕਿ ਅਸੀਂ ਮੁੱਖ ਧਾਰਾ ਦੇ ਵਿੱਚ ਆਉਣਾ, ਜਿਹੜੇ ਬਾਕੀ ਬੰਦੇ ਬੈਠੇ ਆ ਉਹ ਫਿਰ ਇਹ ਸੋਚਣਗੇ ਕਿ ਨਾ ਮੁੱਖ ਧਾਰਾ ਚ ਆਉਣ ਦੀ ਲੋੜ ਹੀ ਕੋਈ ਨਹੀਂ, ਜਿਹੜਾ ਰਾਹ ਹੈਗਾ ਵੀ ਮਰ ਜਾਓ, ਮੁਕਾਬਲੇ 'ਚ ਹੀ ਮਰੀ ਜਾਓ।
ਹਾਂ ਬਿਲਕੁਲ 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 ਜੀ
ਇਹ ਸਰਕਾਰ ਜਿਹੜੀ ਹੈ ਬੜੇ ਪੁੱਠੇ ਪਾਸੇ ਨੂੰ ਜਾ ਰਹੀ ਹੈ। ਚਾਹੀਦਾ ਇਹ ਹੈ ਕਿ ਉਹਨਾਂ ਲੋਕਾਂ ਦੀ ਮਾਨਸਿਕ, ਵਿਦੇਸ਼ਾਂ ਦੇ ਵਿੱਚ ਕੀ ਹੁੰਦਾ ਹੈ, ਵਿਦੇਸ਼ਾਂ 'ਚ ਜਦੋਂ ਕੋਈ ਮੂਵਮੈਂਟ ਉੱਠਦੀ ਹੈ ਉਹ ਮੂਵਮੈਂਟ ਦਾ ਐਨਾਲਿਸਿਸ ਕੀਤਾ ਜਾਂਦਾ ਹੈ, ਉਹਨੂੰ ਕਿਵੇਂ ਡੀਲ ਕਰਨਾ ਉਹਦੇ ਵਾਸਤੇ ਕੋਈ ਉਹਦਾ ਪ੍ਰਬੰਧ ਕੀਤਾ ਜਾਂਦਾ ਹੈ।
ਜੀ ਜੀ ਜੀ
ਤੁਸੀਂ ਐਨਾਲਿਸਿਸ ਕਰੋ ਕਿ ਇਹ ਬੰਦੇ ਉਧਰਲੇ ਪਾਸੇ ਗਏ ਸੀ, ਉਧਰੋਂ ਵਾਪਸ ਮੁੜ ਕੇ ਆ ਗਏ, ਉਹਨਾਂ ਦੀ ਮੁੜ ਸਥਾਪਤੀ, ਮੁੜ ਉਹਨਾਂ ਦੇ ਵਸੇਬੇ ਦਾ ਪ੍ਰਬੰਧ ਕਰਨਾ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ।
ਵਾਪਸ, ਬਿਲਕੁਲ ਜੀ। ਜ਼ਿੰਮੇਵਾਰੀ ਬਣਦੀ ਹੈ
ਲੇਕਿਨ ਤੁਸੀਂ ਫੜ ਫੜ ਕੇ ਬੰਦਿਆਂ ਦੀ ਇਸ ਤਰ੍ਹਾਂ ਮਤਲਬ ਹੈ ਜੇ ਉਹ ਮੁੱਖ ਧਾਰਾ 'ਚ ਵੀ ਆਉਂਦੇ ਨਹੀਂ ਆਉਣ ਦਿੰਦੇ, ਇਹਦੇ ਨਾਲ ਤੁਸੀਂ ਕਿਹਦੀ ਸੇਵਾ ਕਰਦੇ ਹੋ?
ਜੀ। ਜੀ
ਮੇਰੇ ਤਾਂ ਖਿਆਲ ਮੁਤਾਬਕ ਹੈ ਫਿਰ ਤਾਂ ਅਸੀਂ ਮਜਬੂਰ ਕਰਦੇ ਹਾਂ ਉਹਨਾਂ ਲੋਕਾਂ ਨੂੰ ਕਿ ਸਾਡੇ ਦੁਸ਼ਮਣਾਂ ਦੇ ਹੱਥਾਂ 'ਚ ਖੇਡੋ।
ਦੁਸ਼ਮਣ, ਬਿਲਕੁਲ
ਕੱਲ੍ਹ ਨੂੰ ਫਿਰ ਜਿਹੜੀਆਂ ਬਾਹਰਲੀਆਂ ਏਜੰਸੀਆਂ ਆ ਕੇ ਉਹਨਾਂ ਨੂੰ ਜ਼ਰੂਰ ਟੈਕਲ ਕਰਨਗੀਆਂ ਵੀ ਆਓ ਜੀ ਇਸ ਪਾਸੇ ਨੂੰ ਆਓ, ਅਸੀਂ ਹਿੰਸਾ ਦੇ ਕੱਟੜ ਵਿਰੋਧੀ ਹਾਂ, ਹਿੰਸਾ ਨਹੀਂ ਹੋਣੀ ਚਾਹੀਦੀ, ਜਿਹੜੇ ਬੰਦੇ ਮਾਰ ਧਾੜ ਕਰਦੇ ਆ ਗਲਤ ਹੈ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਬਿਲਕੁਲ ਬਿਲਕੁਲ ਜੀ ਜੀ
ਲੇਕਿਨ ਜੇ ਕੋਈ ਬੰਦਾ ਸਜ਼ਾ ਕੱਟ ਕੇ ਬਾਹਰ ਆ ਗਿਆ, ਮੈਂ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ, ਉਹਨੇ ਬੰਦੀ ਸਿੰਘਾਂ ਤੇ ਗੱਲ ਕੀਤੀ ਹੈ।
ਜੀ ਜੀ ਜੀ
ਅੱਜ ਕੱਲ੍ਹ ਤਾਂ ਜਿਹੜੇ ਨਵੇਂ ਕਾਨੂੰਨਾਂ ਦੇ ਮੁਤਾਬਕ ਇਹ ਬਣ ਗਏ ਕਿ ਜੇ ਕਿਸੇ ਬੰਦੇ ਨੂੰ ਉਮਰ ਕੈਦ ਹੁੰਦੀ ਹੈ ਤਾਂ ਸਟੇਟ ਦੀ ਮਰਜ਼ੀ ਹੈ, ਤਾਂ ਉਮਰ ਉਹਨੂੰ ਜੇਲ੍ਹ 'ਚ ਰੱਖਿਆ ਜਾ ਸਕਦਾ।
ਜੀ ਜੀ
ਲੇਕਿਨ ਜਦੋਂ ਦੇ ਬੰਦੀ ਸਿੰਘ ਹੈਗੇ ਆ ਤੇ ਅਮਰਿੰਦਰ ਸਿੰਘ ਇਹ ਗੱਲ ਕਹਿੰਦਾ ਹੈ ਕਿ ਬੰਦੀ ਸਿੰਘਾਂ ਨੂੰ ਜਿਸ ਵੇਲੇ ਉਹਨਾਂ ਨੂੰ ਸਜ਼ਾਵਾਂ ਹੋਈਆਂ ਉਦੋਂ ਚੌਦਾਂ ਸਾਲ ਦੀ ਕੈਦ ਉਮਰ ਕੈਦ ਮੰਨੀ ਜਾਂਦੀ ਸੀ, ਤੇ ਉਹ ਕਹਿੰਦੇ ਨੇ ਢਾਈ ਢਾਈ ਕੈਦਾਂ ਕੱਟਣੀਆਂ, ਢਾਈ ਉਮਰ ਕੈਦਾਂ, ਚੌਦਾਂ ਚੌਦਾਂ ਅਠਾਈ ਤੇ ਸੱਤ ਪੈਂਤੀ ਪੈਂਤੀ ਸਾਲ ਉਹ ਬੰਦੇ ਕੱਟੀ ਬੈਠੇ ਤੇ ਉਹਨਾਂ ਨੂੰ ਅੱਜ ਵੀ ਜੇਲ੍ਹਾਂ 'ਚ ਰੱਖਿਆ ਹੋਇਆ।
ਜੀ ਬਿਲਕੁਲ ਜੀ, ਬਿਲਕੁਲ। ਅੱਛਾ, ਹਾਂਜੀ, ਪੈਂਤੀ ਸਾਲ ਹੋ ਗਏ। ਬਿਲਕੁਲ ਜੀ,
ਉਹਨਾਂ ਨੂੰ ਕਿਸ ਮਕਸਦ ਤੇ ਇਸ ਦਾ ਡਿਮਾਂਡ ਕਰਦੇ ਆ ਕਿ ਜਿਹੜੇ ਬੰਦੇ ਨੇ ਆਪਣੀ ਸਜ਼ਾ ਪੂਰੀ ਕਰ ਲਈ ਉਹਨੂੰ ਤੁਸੀਂ ਉਹਨੂੰ ਵੀ ਛੱਡੋ।
ਬਿਲਕੁਲ ਜੀ,
ਔਰ ਜਿੱਥੇ ਸਰਕਾਰ ਆਪਦਾ ਨੋਟੀਫਿਕੇਸ਼ਨ ਕਰਦੀ ਹੈ ਗੁਰੂ ਨਾਨਕ ਦੇਵ ਸਾਹਿਬ ਦੇ ਸਾਢੇ ਪੰਜ ਸੌ ਪ੍ਰਕਾਸ਼ ਪੁਰਬ ਦੇ ਉੱਤੇ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ।
ਬਿਲਕੁਲ ਜੀ,
ਜਿਹੜੇ ਬਾਹਰ ਆ ਕੇ ਇਲੈਕਸ਼ਨ ਦੇ ਵਿੱਚ ਭਾਗ ਲੈਂਦੇ ਆ, ਜਿਹੜੇ ਮੁੱਖ ਧਾਰਾ ਚ ਆ ਕੇ ਆਉਂਦੇ, ਤੁਸੀਂ ਉਹਨਾਂ ਨੂੰ ਵੀ ਜੇ ਇਸ ਤਰ੍ਹਾਂ ਕਰਦੇ ਤੰਗ ਕਰਦੇ।
ਉਹਨਾਂ ਨੂੰ ਵੀ ਤੰਗ ਕਰਦੇ
ਮੇਰੇ ਖਿਆਲ ਮੁਤਾਬਕ ਕਈ ਵਾਰੀ ਅਸੀਂ ਕਹਿੰਦੇ ਨੇ ਗੈਂਗਸਟਰ ਤੇ ਅੱਤਵਾਦੀ ਬਣਦੇ ਨਹੀਂ, ਉਹਨਾਂ ਨੂੰ ਕਈ ਵਾਰੀ ਬਣਾਉਣ ਦੇ ਵਿੱਚ ਸਟੇਟ ਦਾ ਵੀ ਯੋਗਦਾਨ ਹੁੰਦਾ ਹੈ।
ਯੋਗਦਾਨ, ਬਿਲਕੁਲ
ਇਸ ਕਰਕੇ ਇਹਨਾਂ ਚੀਜ਼ਾਂ ਤੋਂ ਪ੍ਰਵਿੰਦਰ ਬਚਣਾ ਚਾਹੀਦਾ। ਮੈਨੂੰ ਇਹ ਗੱਲ ਬੜੀ ਗਲਤ ਲੱਗੀ ਕਿ ਕਿਵੇਂ ਇੱਕ ਬੰਦੇ ਨੂੰ ਜਿਹੜਾ ਮੁੱਖ ਧਾਰਾ ਦੇ ਵਿੱਚ ਆ ਕੇ ਦੋ ਸਾਲ ਹੋ ਗਿਆ, ਉਹਨੇ ਕੋਈ ਵਾਰਦਾਤ ਨਹੀਂ ਕੀਤੀ, ਉਹਨੇ ਆਪਦੇ ਖਾੜਕੂਬਾਜ਼ ਨੂੰ, ਉਹਨੇ ਆਪਦੇ ਗੈਂਗਸਟਰਬਾਜ਼ ਨੂੰ ਛੱਡਤਾ, ਉਹਨੇ ਕਹਿੰਦਾ ਮੈਂ ਇਸ ਰਾਹ ਹੀ ਨਹੀਂ ਪੈਣਾ, ਮੈਂ ਸਮਾਜ ਸੇਵਾ ਕਰਨੀ, ਫਿਰ ਕਿਉਂ?
ਜੀ ਆ ਬਿਲਕੁਲ ਜੀ, ਛੱਡਿਆ ਹੋਇਆ ਸਭ ਕੁਝ ਉਹਨੇ, ਬਿਲਕੁਲ ਬਿਲਕੁਲ ਜੀ, ਕਿਉਂ ਨਹੀਂ ਨਹੀਂ ਕਰਨਾ ਚਾਹੀਦਾ, ਬਿਲਕੁਲ ਜੀ।
ਜੀ
ਢਿੱਲੋਂ ਸਾਹਿਬ, ਦੂਜੀ ਖਬਰ ਜੁੜੀ ਹੋਈ ਹੈ ਨਵਜੋਤ ਕੌਰ ਸਿੱਧੂ ਨਾਲ ਜੀ ਆਪਣੀ, ਉਹ ਸੀਐਮ ਸਾਹਿਬ ਤੋਂ ਸਿਕਿਉਰਿਟੀ ਦੀ ਮੰਗ ਕਰ ਰਹੀ ਹੈ ਜੀ, ਉਹਦੇ ਬਾਰੇ ਵੀ ਕੋਈ ਮਾੜਾ ਦੱਸੋ ਕੀ ਗੱਲਬਾਤ ਹੈ ਜੀ?
ਬੀਬੀ ਨਵਜੋਤ ਕੌਰ ਸਿੱਧੂ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀਗਾ, ਬਿਆਨ ਦਾ ਜ਼ਿਕਰ ਆਪਾਂ ਬੜੇ ਵਾਰੀ ਕਰ ਲੈਂਦੇ ਹਾਂ ਵੀ ਪੰਜ ਸੌ ਕਰੋੜ ਰੁਪਏ ਦਾ ਸੂਟਕੇਸ ਚਾਹੀਦਾ ਮੁੱਖ ਮੰਤਰੀ ਬਣਨ ਵਾਸਤੇ।
ਆ ਬਿਲਕੁਲ ਬਿਲਕੁਲ ਰੌਲਾ ਪਿਆ ਜੀ, ਬਿਲਕੁਲ
ਉਹਦਾ ਕਾਂਗਰਸ ਨੇ ਨੋਟਿਸ ਲਿਆ, ਕਾਂਗਰਸ ਦੀ ਸਟੇਟ ਕਮੇਟੀ ਨੇ ਸ਼ਾਇਦ ਦਿੱਲੀ ਵਾਲਿਆਂ ਨਾਲ ਰਹਿ ਕਰਕੇ ਆਪਣੀ ਹਾਈ ਕਮਾਂਡ ਦੇ ਨਾਲ ਬੀਬੀ ਨੂੰ ਸਸਪੈਂਡ ਕਰਤਾ।
ਜੀ।
ਉਹਦੇ ਹਸਬੈਂਡ ਵੀ ਜਿਹੜੇ ਅੱਜ ਕੱਲ੍ਹ ਬੰਬੇ ਦੇ ਵਿੱਚ ਐਕਟਿਵ ਹੈ ਆਪਣੇ ਪ੍ਰੋਗਰਾਮਾਂ ਦੇ ਵਿੱਚ, ਉਹ ਵੀ ਆਏ ਆ ਕੇ ਉਹਨਾਂ ਨੇ ਗੱਲਬਾਤ ਕੀਤੀ, ਉਹ ਵੀ ਨਹੀਂ ਬੋਲੇ ਤੇ ਉਦੋਂ ਬਾਅਦ ਬੀਬੀ ਵੀ ਚੁੱਪ ਕਰ ਗਈ।
ਪ੍ਰੋਗਰਾਮ ਕਰਦੇ
ਫਿਰ ਹੁਣ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀਆਂ ਜਿਹੜੀਆਂ ਹੁਣ ਲਗਾਤਾਰ ਇੰਟਰਵਿਊ ਆ ਰਹੀਆਂ, ਉਸ ਇੰਟਰਵਿਊ ਦੇ ਵਿੱਚ ਬਹੁਤ ਕੁਝ ਕਰਨ ਵਾਲਾ, ਕਦੇ ਆਪਾਂ ਵੱਖਰੇ ਤੌਰ ਤੇ ਗੱਲ ਕਰਾਂਗੇ, ਵੈਸੇ ਮੈਂ ਉਹਦੇ ਤੇ ਕੋਈ ਬਹੁਤੀ ਗੱਲ ਕਰਨੀ ਨਹੀਂ ਚਾਹੁੰਦਾ, ਪਰ ਉਹਦੇ ਜਿਹੜੀ ਇੱਕ ਗੱਲ ਆਈ ਸੀ, ਉਹਨੇ ਜਦੋਂ ਉਹਨੇ ਸਵਾਲ ਪੁੱਛਿਆ ਇਹਨਾਂ ਬਾਰੇ, ਸਿੱਧੂ ਜੋੜੇ ਬਾਰੇ, ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਨੇ ਕਿਹਾ ਵੀ ਯਾਰ ਮੈਂ ਤਾਂ ਇਹਨਾਂ ਬਾਰੇ ਗੱਲ ਹੀ ਨਹੀਂ ਕਰਦਾ, ਮੈਂ ਤਾਂ ਇਹਨਾਂ ਨੂੰ ਗੰਭੀਰਤਾ ਨਾਲ ਲੈਂਦਾ ਹੀ ਨਹੀਂ, ਇਹ ਤਾਂ ਐਵੇਂ ਮਤਲਬ ਜਿਹੜੇ ਹੈਗੇ ਆ ਉਬੜਵਾਹੇ ਬੋਲੇ ਜਾਂਦੇ।
ਜੀ ਜੀ ਜੀ, ਗੱਲ ਨਹੀਂ ਕਰਦਾ, ਲੈਂਦਾ ਹੀ ਨਹੀਂ, ਬਿਲਕੁਲ ਆ ਬਿਲਕੁਲ ਬਿਲਕੁਲ ਜੀ,
ਤੇ ਉਹ ਬੀਬੀ ਨੇ ਫਿਰ ਬੋਲਣਾ ਸ਼ੁਰੂ ਕਰਤਾ। ਕੱਲ੍ਹ ਦੀ ਉਹ ਫਿਰ ਬੋਲ ਰਹੀ ਆ ਵੀ ਤੁਸੀਂ ਆਹ ਨਹੀਂ ਕੀਤਾ, ਤੁਸੀਂ ਆਹ ਨਹੀਂ ਕੀਤਾ। ਚਲੋ ਆਪਾਂ ਉਹਨਾਂ ਨੂੰ ਵੀ ਆਪਣੇ ਜਿਹੜੇ ਤੁਹਾਡੇ ਨਵਜੋਤ ਸਿੰਘ ਸਿੱਧੂ ਤੇ ਕੈਪਟਨ ਅਮਰਿੰਦਰ ਸਿੰਘ ਦੇ ਕੀ ਮਤਭੇਦ ਆ ਉਹਦੇ ਚ, ਹੁਣ ਬੀਬੀ ਨੇ ਇਹ ਗੱਲ ਕਹਿਤੀ ਕਿ ਮੇਰੀ ਤਾਂ ਜੀ ਜਾਨ ਨੂੰ ਖਤਰਾ ਹੈ, ਮੈਨੂੰ ਵੀ ਜਾਨ ਨੂੰ ਖਤਰਾ ਹੋ ਸਕਦਾ।
ਖਤਰਾ ਹੈ
ਤੇ ਮੁੱਖ ਮੰਤਰੀ ਨੂੰ ਤਨਜ ਦੇ ਮਤਲਬ ਚੰਦ ਤਨਜ ਦੇ ਰੂਪ ਵਿੱਚ ਉਹਨਾਂ ਨੇ ਇੱਕ ਮੀਡੀਆ ਬਿਆਨ ਰਾਹੀਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਮੇਰੀ ਸੁਰੱਖਿਆ ਦਾ ਕੋਈ ਕਰੋ, ਕੋਈ ਫਿਕਰ ਹੈ ਤੁਹਾਨੂੰ ਮੇਰੀ ਸੁਰੱਖਿਆ ਦਾ, ਮੈਨੂੰ ਤਾਂ ਨੁਕਸਾਨ ਹੋ ਸਕਦਾ।
ਜੀ, ਜੀ,
ਤੇ ਅੱਜ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਗਿਆ, ਉਹ ਕਹਿੰਦਾ ਮੁੱਖ ਮੰਤਰੀ ਤਾਂ ਨਹੀਂ ਕਹਿੰਦਾ ਵੀ ਤੁਸੀਂ ਬੋਲੋ, ਇਹ ਬੋਲਣ ਤੋਂ ਪਹਿਲਾਂ ਸੋਚਿਆ ਕਰੋ ਵੀ ਤੁਸੀਂ ਕਿਹੋ ਜਿਹਾ ਬੋਲਦਾ।
ਜੀ,
ਪਹਿਲਾਂ ਤੁਸੀਂ ਕਹਿੰਦੇ ਜਿਹੜੇ ਲੋਕ ਪੰਗੇ ਲੈਂਦੇ ਆ, ਪਹਿਲਾਂ ਪੁੱਠਾ ਬੋਲਦੇ ਆ, ਫਿਰ ਕਹਿੰਦੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਸਾਰਾ ਕੁਝ ਕਹਿੰਦੇ ਮੁੱਖ ਮੰਤਰੀ ਨੂੰ ਕਹਿੰਦੇ ਤੁਸੀਂ ਦਿਓ।
ਬੋਲਦੇ ਹਾਂ ਬਿਲਕੁਲ, ਸਿਕਿਉਰਿਟੀ ਦੇ,
ਮੁੱਖ ਮੰਤਰੀ ਦੀ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਜਿਹੜੇ ਬੰਦੇ ਪੰਗੇ ਲੈਂਦੇ, ਹੁਣ ਤੁਸੀਂ ਇਹ ਦੇਖੋ ਕਿ ਇੱਥੇ ਹੁਣ ਬਹੁਤ ਸਾਰੇ ਲੋਕ ਹੋਏ ਜਿਨ੍ਹਾਂ ਕੋਲੇ ਬੇਲੋੜੇ ਗਨਮੈਨ ਲੈ ਕੇ ਤੁਰੇ ਫਿਰਦੇ।
ਬਿਲਕੁਲ ਜੀ, ਗਨਮੈਨ ਲਈ ਫਿਰਦੇ, ਬਿਲਕੁਲ
ਸਿੰਬਲ ਆਫ ਸਟੇਟਸ ਕਿਹੜੇ ਵੇਲੇ ਦਾ ਪੰਜਾਬ 'ਚ ਖਾੜਕੂਬਾਜ਼ ਖਤਮ ਹੋਇਆ?
ਬਿਲਕੁਲ ਜੀ,
ਪੰਜਾਬ ਦੇ ਵਿੱਚ ਜਿਨ੍ਹਾਂ ਬੰਦਿਆਂ ਨੂੰ ਕੋਈ ਗੈਂਗਸਟਰਾਂ ਤੋਂ ਖਤਰਾ ਹੈ, ਉਹਨਾਂ ਨੂੰ ਇਹ ਕਹਿ ਕੇ ਕਿ ਇਹਨਾਂ ਨੂੰ ਗੈਂਗਸਟਰਾਂ ਤੋਂ ਖਤਰਾ ਹੈ, ਇਹਨਾਂ ਨੂੰ ਅੱਤਵਾਦੀਆਂ ਤੋਂ ਖਤਰਾ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੋਈ ਹੈ।
ਦਿੱਤੀ ਹੋਈ ਹੈ।
ਲੇਕਿਨ ਬਹੁਤ ਸਾਰੇ ਬੰਦਿਆਂ ਨੂੰ ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦੇ ਹਾਂ, ਉਹ ਸਿੰਬਲ ਸਟੇਟਸ ਦੇ ਤੌਰ ਦੇ ਉੱਤੇ ਮਗਰ ਗਨਮੈਨ ਲਈ ਫਿਰਦੇ।
ਗਨਮੈਨ ਲਈ ਫਿਰਦੇ, ਦੋ ਦੋ ਲਈ ਫਿਰਦੇ, ਬਿਲਕੁਲ
ਬਹੁਤ ਸਾਰੇ ਬੰਦੇ ਇਹੋ ਜਿਹੇ ਹੁੰਦੇ ਜਿਹੜੇ ਪੰਗੇ ਲੈਂਦੇ ਜਾ ਕੇ, ਜਿਵੇਂ ਹੁਣ ਇੱਥੇ ਕਈ ਹਿੰਦੂ ਸ਼ਿਵ ਸੈਨਾ ਬਣ ਗਈ ਜਾਂ ਫਲਾਨੀ ਸ਼ਿਵ ਸੈਨਾ ਬਣ ਗਈ, ਧਮਕੀ ਸ਼ਿਵ ਸੈਨਾ ਬਣ ਗਈ, ਉਹਨਾਂ ਨੇ ਕਰ ਕਰਾ ਕੇ ਆਪਦੇ ਗਨਮੈਨ ਲੈਣ ਵਾਸਤੇ ਜੋ ਚੱਕਣਾ ਕੋਈ ਗੁਰੂਆਂ ਦੇ ਖਿਲਾਫ ਬਿਆਨ ਦੇਈ ਜਾਂਦਾ, ਕੋਈ ਸਿੱਖਾਂ ਦੇ ਖਿਲਾਫ ਬਿਆਨ ਦੇਈ ਜਾਂਦਾ, ਵੀ ਸਾਨੂੰ ਮਿਲ ਜਾਣ।
ਜੀ, ਬਿਲਕੁਲ ਬਿਲਕੁਲ
ਪੁੱਠੇ ਕੰਮ ਕਰਦੇ, ਪੁੱਠੀ ਜ਼ਬਾਨ ਬੋਲਦੇ, ਇਹਨਾਂ ਨੂੰ ਕਿਉਂ ਦਿੱਤੇ ਜਾਣ? ਮੈਂ ਤਾਂ ਕਹਿੰਦਾ ਬਿਲਕੁਲ ਨਹੀਂ ਕਿਸੇ ਨੂੰ ਗਨਮੈਨ ਦੇਣੇ ਚਾਹੀਦੇ। ਸਿਕਿਉਰਿਟੀ ਸਿਰਫ ਉਹਨੂੰ ਮਿਲਣੀ ਚਾਹੀਦੀ ਹੈ ਜਿਹਨੂੰ ਸਿਕਿਉਰਿਟੀ ਡਿਪਾਰਟਮੈਂਟ ਜਿਹੜਾ ਹੈਗਾ ਪੁਲਿਸ ਦਾ, ਉਹ ਅਸੈਸ ਕਰਦਾ ਵੀ ਇਹਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਉਹ ਦੇਵੇ ਲੇਕਿਨ ਇੱਥੇ ਤਾਂ ਸਥਿਤੀ ਹੁੰਦੀ ਹੈ ਵੀ ਕੋਈ ਪਹਿਲਾਂ ਪੁੱਠਾ ਜਿਹਾ ਬਿਆਨ ਦਿੰਦਾ, ਫਿਰ ਬੰਦਾ ਹਾਈ ਕੋਰਟ ਨੂੰ ਚਲਾ ਜਾਂਦਾ ਜੀ ਮੈਨੂੰ ਆ ਧਮਕੀ ਆ ਗਈ।
ਦੇਵੇ। ਧਮਕੀ ਆ ਗਈ।
ਇੱਥੇ ਤਾਂ ਉਹਨੇ ਇਹੋ ਜਿਹੇ ਵੀ ਦੇਖਿਆ ਵੀ ਆਪਦੇ ਤੇ ਹਮਲੇ ਆਪ ਵੀ ਕਰਵਾਉਣ ਵਾਲੇ ਸੋ ਸੋ ਮੇਰੇ ਖਿਆਲ ਮੁਤਾਬਕ ਵੀ ਇਹਦੇ ਤੇ ਭਗਵੰਤ ਸਿੰਘ ਮਾਨ ਹੁਣ ਕੋਈ ਵੀ ਹੋਵੇ ਮੁੱਖ ਮੰਤਰੀ ਕੋਈ ਵੀ ਹੋਵੇ, ਸਟੇਟ ਆ ਸਟੇਟ ਨੂੰ ਦੇਵੇ।
ਆਪ ਵੀ ਕਰਾਉਂਦੇ ਹੈਗੇ ਹੈਗੇ।
ਇਹ ਆਪਣਾ ਪ੍ਰਵਿੰਦਰ, ਇੱਕ ਗਨਮੈਨ ਦੀ ਜੇ ਆਪਾਂ ਦੇਖੀਏ ਤਾਂ ਇੱਕ ਗਨਮੈਨ ਦਾ ਖਰਚਾ ਘੱਟੋ ਘੱਟ ਘੱਟੋ ਘੱਟ ਅੱਜ ਦੇ ਜ਼ਮਾਨੇ 'ਚ ਜੇ ਨਵੇਂ ਪੁਰਾਣੇ ਦੇ ਆਪਾਂ ਤਨਖਾਹ ਸਕੇਲਾਂ ਨੂੰ ਮਿਲਾ ਲਈਏ, ਇੱਕ ਗਨਮੈਨ ਇੱਕ ਲੱਖ ਰੁਪਏ 'ਚ ਪੈਂਦਾ।
ਜੀ ਪੈਂਦਾ।
ਉਹ ਇੱਕ ਲੱਖ ਰੁਪਈਆ ਜਿਹੜਾ ਹੈਗਾ, ਜਿੰਨੇ ਜਿਹੜੇ ਪੰਗੇ ਲੈਂਦੇ ਆ ਉਹ ਨਹੀਂ ਦਿੰਦੇ ਆਪਦੇ ਕੋਲ।
ਬਿਲਕੁਲ ਜੀ।
ਉਹ ਲੋਕਾਂ ਦਾ ਜਿਹੜਾ ਟੈਕਸ ਪੇਅਰਸ ਦਾ ਪੈਸਾ ਉਹਦੇ 'ਚ ਜਾਂਦਾ, ਸਾਡੀ ਤਾਂ ਹਾਲਤ ਹੋਈ ਪਈ ਅਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਵਾਸਤੇ ਹੈ ਨਹੀਂ ਪੈਸੇ ਤੇ ਜਿਹੜੇ ਮਤਲਬ ਜਿਹੜੀ ਆਪਾਂ ਕਹਿੰਦੇ ਸ਼ੁਗਲ ਵਾਸਤੇ ਰਾਜਨੀਤੀ ਲਈ ਇੱਕ ਰਣਨੀਤੀ ਬਣਾਉਂਦੇ ਆ।
ਉਹਦੇ 'ਚੋਂ ਜਾਂਦਾ। ਜੀ। ਬਿਲਕੁਲ ਜੀ।
ਵੀ ਅਸੀਂ ਆਪਾਂ ਕਰਨਾ ਖਬਰਾਂ 'ਚ ਰਹਿਣਾ ਤੇ ਸਾਡੀ ਬੱਲੇ ਬੱਲੇ ਹੁੰਦੀ ਰਹੇ, ਉਹਨਾਂ ਨੂੰ ਉੱਥੇ ਬਿਲਕੁਲ ਨਹੀਂ ਦੇਣੇ ਚਾਹੀਦੇ।
ਬਿਲਕੁਲ।
ਉਹ ਚਾਹੇ ਬੀਬੀ ਆਪਣੀ ਹੋਵੇ ਨਵਜੋਤ ਕੌਰ ਸਿੱਧੂ ਹੋਵੇ, ਚਾਹੇ ਤੁਸੀਂ ਮੈਂ ਕੋਈ ਵੀ।
ਨਵਜੋਤ ਕੌਰ ਬਿਲਕੁਲ ਚਲੋ, ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ, ਤੁਸੀਂ ਅੱਜ ਸਾਡੇ ਨਾਲ ਚਰਚਾ ਕੀਤੀ ਹੈ ਖਬਰਾਂ ਦੇ ਉੱਤੇ।
ਜੀ।
ਤੇ ਸਾਡੇ ਜਿਹੜੇ ਬਖਤੌਰ ਢਿੱਲੋਂ YouTube channel ਆ, ਉਹਨੂੰ ਵੱਧ ਤੋਂ ਵੱਧ ਫਾਲੋ ਤੇ ਸ਼ੇਅਰ ਸਬਸਕ੍ਰਾਈਬ ਵੀ ਕਰ ਲਿਆ ਕਰੋ, ਨਾਲ Instagram ਵੀ ਹੈ ਤੇ Facebook page ਵੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।